ਨਾਮ ਜਪਣਾ ਹੈ, ਕਿਰਤ ਕਰਨੀ ਆ ਤੇ ਵੰਡ ਛਕਣਾ ਹੈ। ਇਸ ਕਰਕੇ ਆਪਾਂ ਫ੍ਰੀ ਨਹੀਂ ਪਿਆ ਰਿਹਾ। ਇੱਕ ਛੋਟੀ ਜੀ ਸਾਨੂੰ ਕੰਡੀਸ਼ਨ ਪੂਰੀ ਕਰਨੀ ਪਊਗੀ ਕਿ ਪੰਜ ਪੌੜੀਆਂ ਦਾ ਪਾਠ ਜਿਹੜਾ ਜਪਜੀ ਸਾਹਿਬ ਦਾ, ਉਹ ਮੂੰਹ ਜ਼ਬਾਨੀ ਆਉਣਾ ਚਾਹੀਦਾ ਹੈ। ਤੇ ਆਪਾਂ ਲੱਸੀ ਨਹੀਂ, ਸਾਡੇ ਕੋਲ ਨਿੰਬੂ ਪਾਣੀ ਵੀ ਆ, ਸ਼ਰਬਤ ਵੀ ਆ, ਜਲਜੀਰਾ, ਕੋਈ ਵੀ ਚੀਜ਼ ਆ ਕੇ ਫ੍ਰੀ ਪੀ ਸਕਦਾ ਹੈ। ਪੈਸੇ ਪਰਮਾਤਮਾ ਦੇ ਰਿਹਾ, ਪੈਸੇ ਕਿਸੇ ਦੇ ਪਿਓ ਦੇ ਨਹੀਂ ਆ। ਆਈ ਚਲਾਈ ਚੱਲਦੀ ਰਹਿੰਦੀ, ਆ ਰਿਹਾ ਜਾ ਰਿਹਾ, ਨਾ ਮੇਰੇ ਕੋਲ ਰਹਿਣੇ ਨਾ ਤੁਹਾਡੇ ਕੋਲ ਰਹਿਣੇ ਆ। ਪਰ ਜਪਜੀ ਸਾਹਿਬ ਦਾ ਪਾਠ ਹੈ ਜਿਹੜਾ ਸਾਡੇ ਕੋਲ ਰਹਿ ਜਾਣਾ ਹੈ। ਉਸ ਪਰਮਾਤਮਾ ਦੇ ਘਰ ਹਾਜ਼ਰੀ ਲਾਉਣੀ ਬਹੁਤ ਜ਼ਰੂਰੀ ਹੈ। ਤੇ ਪਰਮਾਤਮਾ ਨੇ ਕਿਰਪਾ ਇੰਨੀ ਕੀਤੀ ਆ ਵੀ ਸੌ ਪਰਸੈਂਟ ਸ਼ੁੱਧ ਰਹਿ ਰਿਹਾ, ਕਿਸੇ ਨਾਲ ਗਲਤ ਨਹੀਂ ਕਰ ਰਿਹਾ, ਗੁਰੂ ਦਾ ਸਿੱਖ ਆ। ਸਾਈਡ ਤੇ ਨਹੀਂ ਤੂੰ ਲਾ ਸਕਦਾ, ਉਹ ਸਾਹਮਣੇ ਲਾ। ਸਾਹਮਣੇ ਰੇਹੜੀ ਆਲਬਮ ਲੱਗੀ ਆ ਪ੍ਰਵਾਸੀ ਮਜ਼ਦੂਰਾਂ ਦੀ ਵੀ, ਪਰ ਕਿਸੇ ਦੀ ਰੇਹੜੀ ਨਹੀਂ ਚੁੱਕੀ ਗਈ। ਮੇਰੀ ਚੁੱਕਤੀ ਸੀ ਕਾਰਪੋਰੇਸ਼ਨ ਵਾਲਿਆਂ ਨੇ, ਪਰ ਅਗਲੇ ਦਿਨ ਸਮਾਨ ਵਾਪਸ ਦੇ ਦਿੱਤਾ। ਅੰਮ੍ਰਿਤਸਰ ਦੇ ਵਿੱਚ ਲੋਕ ਸ਼ੁੱਧ ਚੀਜ਼ਾਂ ਨੂੰ ਘੱਟ ਪਸੰਦ ਕਰਦੇ ਆ, ਜਿਹੜੀਆਂ ਗਲਤ ਚੀਜ਼ਾਂ ਗਲਤ ਤਰੀਕਿਆਂ ਨਾਲ ਵਿਕ ਰਹੀਆਂ ਏ। ਮੇਰੇ ਕੋਲ ਪ੍ਰਵਾਸੀ ਮਜ਼ਦੂਰ ਆਉਂਦੇ ਆ, ਪੰਜ ਪੰਜ ਲੀਟਰ ਲੱਸੀ ਲੈ ਜਾਂਦੇ ਆ। ਕਹਿੰਦੇ ਜੀ ਆਪਾਂ ਜੂਸ ਪੀਂਦੇ ਹਾਂ, ਉਹਦੇ ਵਿੱਚ ਕਲਰ ਮਿਲਾਉਂਦੇ ਆ, ਪਰ ਅਸੀਂ ਨਹੀਂ ਪੀਂਦੇ, ਉਹ ਤੁਹਾਡੇ ਪੰਜਾਬੀਆਂ ਨੂੰ ਪਿਆਉਂਦੇ ਆ, ਅਸੀਂ ਰੱਜ ਕੇ ਪੀਂਦੇ ਆ। ਸਾਡੇ ਕੋਲ ਐਸ਼ ਕਰਨੇ ਅਸੀਂ ਪੰਜ ਪੰਜ ਗਲਾਸ ਇੱਥੇ ਖਲੋ ਕੇ ਭਾਜੀ ਪੀ ਜਾਂਦੇ ਪ੍ਰਵਾਸੀ ਮਜ਼ਦੂਰ। ਕਹਿੰਦੇ ਆ ਅਸੀਂ ਲੱਸੀ ਪੀਂਦੇ ਆ, ਅਸੀਂ ਜੂਸ ਨਹੀਂ ਪੀਂਦੇ। ਆਉਣ ਵਾਲੇ ਸਮੇਂ ਦੇ ਵਿੱਚ ਅੰਮ੍ਰਿਤਸਰ ਸ਼ਹਿਰ ਵਾਸੀਆਂ ਦਾ ਪਿਆਰ ਰਿਹਾ ਤੇ ਅੰਮ੍ਰਿਤਸਰ ਦੇ ਵਿੱਚ ਆਜ਼ਾਦ ਐਮਪੀ ਦੀ ਇਲੈਕਸ਼ਨ ਲੜਨ ਜਾ ਰਹੇ ਹਾਂ। ਪਰਮਾਤਮਾ ਕਿਰਪਾ ਕਰੇਗਾ, ਅੰਮ੍ਰਿਤਸਰ ਸ਼ਹਿਰ ਵਾਸੀ ਸਾਥ ਦੇਣਗੇ, ਕਾਨੂੰਨ ਵਿਵਸਥਾ ਸੁਧਾਰੀ ਜਾਊਗੀ ਤੇ ਪਿਆਰ ਅੰਮ੍ਰਿਤਸਰ ਸ਼ਹਿਰ ਵਾਸੀਆਂ ਨੇ ਦਿੱਤਾ ਏ। ਆਪਣੀਆਂ ਧੀਆਂ ਭੈਣਾਂ ਤੇ ਉਹਨਾਂ ਦੀਆਂ ਧੀਆਂ ਭੈਣਾਂ ਸੁਰੱਖਿਅਤ ਆ। ਪੰਜਾਬ ਦੇ ਵਿੱਚ ਬੇਰੁਜ਼ਗਾਰੀ ਜ਼ਿਆਦਾ ਵੱਧ ਗਈ ਆ, ਕਾਰੋਬਾਰ ਨੂੰ ਲੈ ਕੇ ਧਿਆਨ 'ਚ ਰੱਖਿਆ ਜਾਊਗਾ ਤੇ ਅੰਮ੍ਰਿਤਸਰ ਸ਼ਹਿਰ ਵਾਸੀਆਂ ਵਾਸੀਆਂ ਨੂੰ ਜੋ ਟੈਕਸ ਤਾਰ ਰਿਹਾ ਉਹਦਾ ਸਹੀ ਜਗ੍ਹਾ ਨਾ ਸਰਕਾਰ ਇਸਤੇਮਾਲ ਕਰ ਰਹੀ ਆ, ਉਹਦੇ ਕਰਕੇ ਆਪਾਂ ਸਟੈਪ ਚੁੱਕਿਆ ਤੇ ਆਜ਼ਾਦ ਐਮਪੀਸ਼ਿਪ ਦੀ ਇਲੈਕਸ਼ਨ ਲੜਨ ਜਾ ਰਹੇ ਹਾਂ ਤੇ ਪਿਆਰ ਦੇ ਰਿਹਾ ਅੰਮ੍ਰਿਤਸਰ ਸ਼ਹਿਰ ਵਾਸੀ। ਧੰਨਵਾਦ।
ਸਤਿ ਸ਼੍ਰੀ ਅਕਾਲ, T B N ਦੇਖ ਰਹੇ ਦਰਸ਼ਕਾਂ ਦਾ ਮੈਂ ਪ੍ਰਦੀਪ ਅਰੋੜਾ ਹਾਰਦਿਕ ਸਵਾਗਤ ਕਰਦਾ ਹਾਂ। ਦੋਸਤੋ, tasveerpunjabdi programme ਦੇ ਵਿੱਚ ਅੱਜ ਤੁਹਾਡੀ ਮੁਲਾਕਾਤ ਉਸ ਸਿੱਖ ਨੌਜਵਾਨ ਨਾਲ ਕਰਵਾਉਣ ਜਾ ਰਿਹਾ ਜਿਸ ਵੱਲੋਂ ਆਪਣਾ ਲੱਸੀ ਦਾ ਸੈਟਅਪ ਲਗਾਇਆ ਗਿਆ ਹੈ। ਦੱਸ ਦਈਏ ਕਿ ਇੱਕ ਲੱਸੀ ਤਾਂ ਤੁਸੀਂ ਦੇਖੀ ਹੋਊਗੀ ਕਿ ਜਿਹੜੀ ਮਿਕਸੀ ਦੇ ਵਿੱਚ ਤਿਆਰ ਕਰਕੇ ਦਿੱਤੀ ਜਾਂਦੀ ਹੈ, ਪਰ ਜਿਵੇਂ ਕਿ ਪੰਜਾਬੀ ਕਲਚਰ ਦੇ ਵਿੱਚ ਜੋ ਹੈ ਚਾਟੀ ਦੀ ਲੱਸੀ ਲੋਕ ਬੜੀ ਖੁਸ਼ ਹੋ ਕੇ ਪੀਂਦੇ ਹਨ। ਇਸ ਸਿੱਖ ਨੌਜਵਾਨ ਵੱਲੋਂ ਚਾਟੀ ਦੀ ਲੱਸੀ ਲੋਕਾਂ ਨੂੰ ਪਿਆਈ ਜਾਂਦੀ ਹੈ। ਔਰ ਦੱਸ ਦਈਏ, ਸਭ ਤੋਂ ਵੱਡੀ ਗੱਲ ਹੈ ਕਿ ਅੱਜ ਦੇ ਮਹਿੰਗਾਈ ਦੇ ਯੁੱਗ ਦੇ ਵਿੱਚ ਜਿੱਥੇ ਤੁਸੀਂ ਜਾ ਕੇ ਪੰਜਾਹ, ਸੌ, ਸੱਠ ਰੁਪਏ ਖਰਚ ਕਰਕੇ ਲੱਸੀ ਪੀਂਦੇ ਹੋ, ਪਰ ਇਸ ਨੌਜਵਾਨ ਵੱਲੋਂ, ਇਸ ਸਿੱਖ ਨੌਜਵਾਨ ਵੱਲੋਂ ਜੋ ਚਾਟੀ ਦੀ ਲੱਸੀ ਹੈ ਉਹ ਕੁਝ ਵਿਅਕਤੀਆਂ ਨੂੰ ਫ੍ਰੀ ਵੀ ਪਿਆਈ ਜਾਂਦੀ ਹੈ। ਸੋ ਲੰਮੀ ਗੱਲਬਾਤ ਕਰਦੇ ਹਾਂ। ਹਾਂਜੀ ਸਰ, ਸਵਾਗਤ ਹੈ ਜੀ T B N 'ਚ।
ਬਹੁਤ ਬਹੁਤ ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਸ਼ੁਰੂਆਤ ਦੇ ਵਿੱਚ ਦਰਸ਼ਕਾਂ ਨੂੰ ਇਹ ਦੱਸ ਦਿਓ ਕਿ ਜਿੱਥੇ ਇੱਕ ਤਰਫ ਲੋਕ ਪੰਜਾਹ ਸੌ ਰੁਪਏ ਖਰਚ ਕਰਕੇ ਲੱਸੀ ਪੀਂਦੇ ਆ, ਔਰ ਤੁਸੀਂ ਦੇਸੀ ਸਟਾਈਲ ਦੇ ਵਿੱਚ ਜੋ ਸਾਡੇ ਸੱਭਿਆਚਾਰ ਦੇ ਵਿੱਚ ਹੈ ਚਾਟੀ ਦੀ ਲੱਸੀ ਲੋਕ ਬੜੀ ਖੁਸ਼ ਹੋ ਕੇ ਪੀਂਦੇ ਆ, ਪਰ ਤੁਸੀਂ ਚਾਟੀ ਦੀ ਲੱਸੀ ਜਿਹੜੀ ਹੈਗੀ ਉਹ ਲੋਕਾਂ ਨੂੰ ਫ੍ਰੀ ਪਿਆ ਰਹੇ ਹੋ।
ਬਿਲਕੁਲ ਜੀ ਬਿਲਕੁਲ, ਗੁਰੂ ਰਾਮਦਾਸ ਜੀ ਦੀ ਨਗਰੀ 'ਚ ਬੈਠੇ ਹਾਂ, ਉਹਦੇ ਘਰ ਬੈਠੇ ਹਾਂ ਤੇ ਗੁਰੂ ਨੇ ਇੱਕੋ ਫਲਸਫਾ ਸਿਖਾਇਆ ਕਿ ਨਾਮ ਜਪਣਾ ਹੈ, ਕਿਰਤ ਕਰਨੀ ਆ ਤੇ ਵੰਡ ਛਕਣਾ ਹੈ।
ਹੂੰ
ਇਸ ਕਰਕੇ ਆਪਾਂ ਫ੍ਰੀ ਨਹੀਂ ਪਿਆ ਰਿਹਾ। ਇੱਕ ਛੋਟੀ ਜੀ ਸਾਨੂੰ ਕੰਡੀਸ਼ਨ ਪੂਰੀ ਕਰਨੀ ਪਊਗੀ ਕਿ ਪੰਜ ਪੌੜੀਆਂ ਦਾ ਪਾਠ ਜਿਹੜਾ ਜਪਜੀ ਸਾਹਿਬ ਦਾ ਉਹ ਮੂੰਹ ਜ਼ਬਾਨੀ ਆਉਣਾ ਚਾਹੀਦਾ ਹੈ। ਤੇ ਆਪਾਂ ਲੱਸੀ ਨਹੀਂ, ਸਾਡੇ ਕੋਲ ਨਿੰਬੂ ਪਾਣੀ ਵੀ ਆ, ਸ਼ਰਬਤ ਵੀ ਆ, ਜਲਜੀਰਾ, ਕੋਈ ਵੀ ਚੀਜ਼ ਆ ਕੇ ਫ੍ਰੀ ਪੀ ਸਕਦਾ ਜੀ।
ਅੱਛਾ, ਤਾਂ ਕਿਸ ਤਰ੍ਹਾਂ ਜ਼ਿਹਨ ਦੇ ਵਿੱਚ ਆਇਆ ਕਿ ਇਸ ਚੀਜ਼ ਦੀ ਸ਼ੁਰੂਆਤ ਕੀਤੀ ਜਾਵੇ?
ਜੀ ਜ਼ਿਹਨ ਦੇ ਵਿੱਚ ਦੇਖੋ ਜੀ, ਜਿੰਨਾ ਸਾਨੂੰ ਗੁਰਬਾਣੀ ਨੇ, ਪਰਮਾਤਮਾ ਨੇ ਬਲ ਬਖਸ਼ਿਆ ਆ, ਉਹਦਾ ਆਪਾਂ ਕੁਛ ਵੀ ਨਹੀਂ ਕਰ ਸਕੇ ਗੁਰਬਾਣੀ ਦੇ ਵਾਸਤੇ। ਸੋ ਛੋਟੀ ਜਿਹੀ ਇੱਕ ਸ਼ੁਰੂਆਤ ਕੀਤੀ ਸੀ ਨਵੰਬਰ ਦੇ ਵਿੱਚ, ਬਹੁਤ ਸਾਰਾ ਮਾਣ ਤੇ ਸਤਿਕਾਰ ਪਿਆਰ ਅੰਮ੍ਰਿਤਸਰ ਸ਼ਹਿਰ ਵਾਸੀਆਂ ਨੇ ਦਿੱਤਾ।
ਹੂੰ
ਸਰ ਸਟੈਂਡਰਡ ਢਾਬੇ ਦੇ ਨਾਂ ਤੋਂ ਛੋਟੀ ਜਿਹੀ ਕਾਰਡ ਹੀ, ਮੱਕੀ ਦੀ ਰੋਟੀ ਸਰ੍ਹੋਂ ਦਾ ਸਾਗ ਵੇਚਿਆ ਏ ਤੇ ਬਹੁਤ ਸਾਰਾ ਮਾਣ ਹੁਣ ਵੀ ਅੰਮ੍ਰਿਤਸਰ ਸ਼ਹਿਰ ਵਾਸੀ ਦੇ ਰਹੇ ਆ। ਤੇ ਇੱਕ ਤੇ ਸਾਡਾ ਦਸਵੰਧ ਨਿਕਲ ਰਿਹਾ ਗੁਰੂ ਰਾਮਦਾਸ ਜੀ ਦੇ ਘਰ ਬੈਠੇ ਆ, ਇੱਕ ਸਾਡੀ ਵੀ ਉਹਦੇ ਚਰਨਾਂ 'ਚ ਹਾਜ਼ਰੀ ਲੱਗ ਜਾਂਦੀ ਹੈ।
ਹੂੰ ਹੂੰ ਤਾਂ ਜਦੋਂ ਫਿਰ ਤੁਹਾਡੇ ਕੋਲ ਗ੍ਰਾਹਕ ਆਉਂਦੇ ਆ, ਉਹ ਆਣ ਕੇ ਕਹਿੰਦੇ ਆ ਜੀ ਅਸੀਂ ਤੁਹਾਡੀ ਇਹ ਜਿਹੜੀ ਤੁਸੀਂ ਕੰਡੀਸ਼ਨ ਰੱਖੀ ਆ ਇਸ ਨੂੰ ਅਸੀਂ ਪੂਰਾ ਕਰਦੇ ਆ, ਤਾਂ ਸਾਨੂੰ ਲੱਸੀ ਫ੍ਰੀ ਪਿਆਓ, ਤਾਂ ਕਿੰਨੀ ਕੁ ਖੁਸ਼ੀ ਮਹਿਸੂਸ ਹੁੰਦੀ ਆ ਕਿਉਂਕਿ ਤੁਸੀਂ ਇਸ ਚੀਜ਼ ਦੀ ਸ਼ੁਰੂਆਤ ਕੀਤੀ ਤੇ ਲੋਕਾਂ ਵੱਲੋਂ ਵੀ ਭਰਵਾਂ ਹੁੰਗਾਰਾ ਮਿਲ ਰਿਹਾ?
ਬਿਲਕੁਲ ਜੀ ਬਿਲਕੁਲ, ਬਹੁਤ ਖੁਸ਼ੀ ਹੁੰਦੀ ਆ। ਵੇਖੋ ਜੀ, ਸੇਵਾ ਆਪਾਂ ਸਾਰਿਆਂ ਦੀ ਕਰੀਦੀ ਆ, ਕੋਈ ਪੈਸੇ ਦੇ ਰਿਹਾ, ਕੋਈ ਫ੍ਰੀ ਪੀ ਰਿਹਾ, ਜਾਂ ਜਿਹੜਾ ਜਪਜੀ ਸਾਹਿਬ ਸੁਣਾ ਕੇ ਜਾ ਰਿਹਾ ਨਹੀਂ, ਦਿਲੋਂ ਖੁਸ਼ੀ ਹੁੰਦੀ ਆ।
ਹੂੰ ਹੂੰ
ਉਹਨੂੰ ਇੱਕ ਨਹੀਂ ਜੇ ਦੋ ਵੀ ਕਵੇ, ਦੋ ਵੀ ਪਿਆ ਦਈਦੇ ਆ, ਕਿਉਂਕਿ ਗੁਰਬਾਣੀ ਨੇ ਸਾਨੂੰ ਜਿੰਨਾ ਦਿੱਤਾ ਅਸੀਂ ਕੁਛ ਕਰ ਹੀ ਨਹੀਂ ਸਕੇ ਉਹਦੇ ਵਾਸਤੇ। ਤੇ ਛੋਟੀ ਜੀ ਪ੍ਰਯਾਸ ਕੀਤਾ, ਪਹਿਲ ਕੀਤੀ ਆ, ਜਪਜੀ ਸਾਹਿਬ ਦੀਆਂ ਪੰਜ ਪੌੜੀਆਂ ਕੋਈ ਵੀ ਕਿਸੇ ਵੀ ਤਰ੍ਹਾਂ ਦਾ ਇਨਸਾਨ ਕਿਸੇ ਵੀ ਉਮਰ 'ਚ ਕਿਸੇ ਬੱਚੇ ਵਾਸਤੇ ਨਹੀਂ ਜਾਂ ਕੋਈ ਕੰਡੀਸ਼ਨ ਨਹੀਂ, ਕੋਈ ਵੀ ਆ ਕੇ ਸੁਣਾ ਕੇ ਪੀ ਕੇ ਜਾ ਸਕਦਾ ਜੀ।
ਹੂੰ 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 ਤਾਂ ਦਿਨ ਦੇ ਵਿੱਚ ਕਿੰਨੀ ਕੁ ਸੰਗਤ ਜਿਹੜੀ ਆ ਉਹ ਫ੍ਰੀ ਪੀ ਕੇ ਜਾਂਦੀ ਹੈ ਲੱਸੀ?
ਗੁਰੂ ਦੀ ਨਗਰੀ 'ਚ ਬੈਠੇ ਅੰਮ੍ਰਿਤਸਰ 'ਚ ਬਹੁਤ ਘੱਟ ਆ ਰਿਹਾ। ਮੇਰਾ ਮੰਨਣਾ ਹੈ ਘੱਟ ਤੋਂ ਘੱਟ ਪੱਚੀ ਤੋਂ ਤੀਹ ਲੋਕ ਆਉਣੇ ਚਾਹੀਦੇ ਆ। ਬੱਸ 'ਚ ਦਸ ਜਾਂ ਬਾਰਾਂ ਜਾਂ ਪੰਜ ਜਾਂ ਸੱਤ, ਕਿਸੇ ਵੇਲੇ ਦੋ ਹੀ ਆਉਂਦੇ ਆ।
ਅੱਛਾ।
ਇਸ ਗੱਲ ਦਾ ਦੁੱਖ ਹੈ ਜ਼ਰੂਰ ਆ ਵੀ ਬਹੁਤ ਘੱਟ ਆ ਰਿਹਾ, ਪਰ ਆਉਣੇ ਚਾਹੀਦੇ ਆ, ਘੱਟ ਤੋਂ ਘੱਟ ਪੱਚੀ ਤੀਹ ਜਾਣੇ ਆਉਣ।
ਕੁਛ ਲੋਕ ਇਵੇਂ ਦੇ ਵੀ ਹੁੰਦੇ ਆ ਜਿਹੜੇ ਕਹਿੰਦੇ ਆ ਕਿ ਸਾਨੂੰ ਪੰਜ ਪੌੜੀਆਂ ਤਾਂ ਮੂੰਹ ਜ਼ਬਾਨੀ ਯਾਦ ਨੇ, ਪਰ ਅਸੀਂ ਤੁਹਾਡੇ ਕੋਲ ਪੀਣਾ ਮੁੱਲ ਹੀ ਚਾਹੁੰਦੇ ਆ।
ਹਾਂਜੀ, ਆਉਂਦੇ ਬਿਲਕੁਲ ਬਿਲਕੁਲ। ਪੀ ਕੇ ਕਹਿ ਦਿੰਦੇ ਸਾਨੂੰ ਤਾਂ ਪੰਜ ਪੌੜੀਆਂ ਆਉਂਦਾ, ਕਹਿ ਦਈਦਾ ਜੀ ਜ਼ਰੂਰ ਤੁਸੀਂ ਸੁਣਾ ਸਕਦੇ ਹੋ, ਤੁਹਾਡੀ ਸ਼ਰਧਾ ਹੈ।
ਹੂੰ
ਠੀਕ ਆ ਜੀ। ਕਹਿੰਦੇ ਨਹੀਂ ਹੁਣ ਤਾਂ ਪੀ ਲਿਆ, ਅਗਲੀ ਵਾਰ ਵੇਖਾਂਗੇ, ਹੁਣ ਤਾਂ ਤੈਨੂੰ ਪੈਸੇ ਦੇਣੇ ਆ। ਮੈਂ ਕਿਹਾ ਸਰ ਜੀ ਕੋਈ ਗੱਲ ਨਹੀਂ, ਪੈਸੇ ਪਰਮਾਤਮਾ ਦੇ ਰਿਹਾ, ਪੈਸੇ ਕਿਸੇ ਦੇ ਪਿਓ ਦੇ ਨਹੀਂ ਆ, ਆਈ ਚਲਾਈ ਚੱਲਦੀ ਰਹਿੰਦੀ, ਆ ਰਿਹਾ ਜਾ ਰਿਹਾ, ਨਾ ਮੇਰੇ ਕੋਲ ਰਹਿਣੇ ਨਾ ਤੁਹਾਡੇ ਕੋਲ ਰਹਿਣੇ ਆ, ਪਰ ਜਪਜੀ ਸਾਹਿਬ ਦਾ ਪਾਠ ਹੈ ਜਿਹੜਾ ਸਾਡੇ ਕੋਲ ਰਹਿ ਜਾਣਾ ਹੈ।
ਹੂੰ ਹੂੰ ਹੂੰ
ਉਸ ਪਰਮਾਤਮਾ ਦੇ ਘਰ ਹਾਜ਼ਰੀ ਲਾਉਣੀ ਬਹੁਤ ਜ਼ਰੂਰੀ ਹੈ
ਤਾਂ ਜਿਹੜੀ ਸੰਗਤ ਆਉਂਦੀ ਹੈਗੀ ਆ, ਜਦੋਂ ਆਣ ਕੇ ਇਹ ਗੱਲ ਕਰਦੀ ਹੈ ਕਿ ਤੁਸੀਂ ਬੜਾ ਵਧੀਆ ਉਪਰਾਲਾ ਕੀਤਾ ਆ, ਤੁਸੀਂ ਲੋਕਾਂ ਨੂੰ ਜਿਹੜਾ ਹੈਗਾ ਗੁਰਬਾਣੀ ਨਾਲ ਜੋੜ ਰਹੇ ਹੋ, ਗੁਰੂ ਜੀ ਨਾਲ ਜੋੜ ਰਹੇ ਹੋ, ਤਾਂ ਕਿੰਨੀ ਕੁ ਖੁਸ਼ੀ ਹੁੰਦੀ ਹੈ?
ਜੀ। ਬਹੁਤ ਖੁਸ਼ੀ ਹੁੰਦੀ ਆ ਜੀ, ਬਹੁਤ ਸਾਰਾ ਪਿਆਰ ਗੁਰੂ ਰਾਮਦਾਸ ਜੀ ਦੀ ਨਗਰੀ 'ਚ ਬੈਠੇ ਅੰਮ੍ਰਿਤਸਰ ਸ਼ਹਿਰ ਵਾਸੀਆਂ ਨੇ ਦਿੱਤਾ ਏ।
ਹੂੰ
ਜਦੋਂ ਦਾ ਮੈਂ ਇਹ ਕੰਸੈਪਟ ਸ਼ੁਰੂ ਕੀਤਾ ਏ, ਮੈਨੂੰ ਪੈਸੇ ਦੀ ਕਮੀ ਮਹਿਸੂਸ ਨਹੀਂ ਹੋਈ ਕਦੇ।
ਹੂੰ ਮਤਲਬ ਕਹਿ ਸਕਦੇ ਆ ਕਿ ਦਿਨ ਦੁਗਣੀ ਤੇ ਰਾਤ ਚੁਗਣੀ ਤਰੱਕੀ ਹੋ ਰਹੀ ਹੈ।
ਵੈਸੇ ਤਾਂ ਪਰਿਵਾਰ ਬਿਲਕੁਲ ਜੀ ਬਿਲਕੁਲ ਤਰੱਕੀ ਹੋ ਰਹੀ ਆ, ਤੁਹਾਡੇ ਮਾਧਿਅਮ ਰਾਹੀਂ ਸਪੋਰਟ ਮਿਲ ਰਿਹਾ, ਬਹੁਤ ਸਾਰਾ ਪਿਆਰ ਅੰਮ੍ਰਿਤਸਰ ਸ਼ਹਿਰ ਵਾਸੀਆਂ ਦਾ ਮਿਲਿਆ ਅਤੇ ਬਹੁਤ ਸਾਰੇ ਕਾਲਰ ਆ ਜਿਹੜੇ ਸਾਨੂੰ ਆਊਟ ਆਫ ਕੰਟਰੀ ਤੋਂ ਵੀ ਆ ਰਹੇ ਆ। ਬਹੁਤ ਸਾਰਾ ਮਾਣ ਅਤੇ ਪਿਆਰ ਸਤਿਕਾਰ ਮਿਲਿਆ ਤੁਹਾਡੇ ਮਾਧਿਅਮ ਰਾਹੀਂ, ਤੁਹਾਡੇ ਥਰੂ, ਅਤੇ ਬਹੁਤ ਮਾਣ ਹੀ ਮਹਿਸੂਸ ਹੁੰਦਾ ਇਹਦੇ ਛੋਟੀ ਜਿਹੀ ਹਾਜ਼ਰੀ ਵੀ ਲੱਗ ਜਾਂਦੀ ਗੁਰੂ ਦੇ ਚਰਨਾਂ 'ਚ।
ਹੂੰ ਹੂੰ ਤਾਂ ਕੁਛ ਲੋਕ ਇਵੇਂ ਦੇ ਵੀ ਹੁੰਦੇ ਆ ਜਿਹੜੇ ਕਹਿੰਦੇ ਆ ਕਿ ਸਰਦਾਰ ਜੀ ਪਹਿਲਾਂ ਤੁਸੀਂ ਵੀ ਸਾਨੂੰ ਪੰਜ ਪੌੜੀਆਂ ਸੁਣਾਓ, ਤੇ ਤੁਸੀਂ ਸੁਣਾਉਂਦੇ ਹੋ?
ਬਿਲਕੁਲ ਜੀ ਬਿਲਕੁਲ, ਬਿਲਕੁਲ ਜੀ ਬਿਲਕੁਲ ਕਹਿ ਦਿੰਦੇ ਆ, ਪਰ ਜਦੋਂ ਮੈਂ ਤਿੰਨ ਚਾਰ ਪੌੜੀਆਂ ਸੁਣਾਉਂਦਾ ਫਿਰ ਕਹਿ ਦਿੰਦੇ ਠੀਕ ਹੈ ਭਾਜੀ ਹੁਣ ਅਸੀਂ ਸੁਣਾਉਂਦੇ ਹਾਂ।
ਅੱਛਾ।
ਠੀਕ ਹੈ ਜੀ, ਪੰਜ ਪੌੜੀਆਂ ਤਾਂ ਮੈਨੂੰ ਵੀ ਕੰਠ ਆ, ਜਪਜੀ ਸਾਹਿਬ ਤੇ ਰੋਜ਼ ਕਰੀਦਾ ਹੈ, ਪਰ ਇੰਨਾ ਕੁ ਕੰਠ ਜ਼ਰੂਰ ਹੈਗਾ ਹੈ ਵੀ ਜਿੰਨਾ ਮੈਂ ਉਨਾ ਹੀ ਲਿਖਿਆ ਜਿੰਨਾ ਆਪਾਂ ਕਰ ਸਕਦੇ ਹਾਂ, ਜਿੰਨਾ ਸਾਨੂੰ ਸਮਝਿਆ, ਜਿੰਨੀ ਉਹ ਪਰਮਾਤਮਾ ਨੇ ਸਰਮੱਤ ਬਖਸ਼ੀ ਆ ਜਾਂ ਨੌਲੇਜ ਬਖਸ਼ੀ ਆ।
ਹੂੰ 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 ਤਾਂ ਫਿਰ ਜਦੋਂ ਸੰਗਤ ਆਉਂਦੀ ਹੈ, ਅਕਸਰ ਅਸੀਂ ਦੇਖਦੇ ਕਿ ਸੰਗਤ ਆਣ ਕੇ ਨਹੀਂ ਤੇ ਵੱਖ-ਵੱਖ ਤਰੀਕੇ ਦੀਆਂ ਗੱਲਾਂ ਕਰਦੀਆਂ, ਫਿਰ ਜਦੋਂ ਤੁਹਾਡੇ ਕੋਲ ਲੋਕ ਆਉਂਦੇ ਪੀਣ, ਫਿਰ ਗੁਰੂ ਜੀ ਦੀਆਂ ਗੱਲਾਂ ਚੱਲਦੀਆਂ ਨੇ।
ਬਿਲਕੁਲ ਜੀ ਬਿਲਕੁਲ, ਫਿਰ ਪਰਮਾਤਮਾ ਦੀਆਂ ਗੱਲਾਂ ਹੁੰਦੀਆਂ ਪਰਮਾਤਮਾ ਦੇ ਨਾਲ। ਪਰ ਬਹੁਤ ਸਾਰੇ ਲੋਕ ਆ ਜਿਹੜੇ ਮੋਨੇ ਆ ਰਹੇ ਮੇਰੇ ਕੋਲ, ਟੋਪੀਆਂ ਪਾ ਕੇ ਆ ਰਹੇ ਜਾਂ ਰੁਮਾਲ ਬੰਨ੍ਹ ਕੇ ਆ ਰਿਹਾ, ਉਹ ਸੁਣਾਉਂਦੇ ਜ਼ਿਆਦਾ।
ਹੂੰ ਹੂੰ
ਸਰਦਾਰ ਬਹੁਤ ਘੱਟ ਆ ਰਹੇ, ਮੋਨੇ ਜ਼ਿਆਦਾ ਸੁਣਾਉਂਦੇ ਆ। ਇੱਕ ਵੀਰ ਆਉਂਦਾ, ਉਹ ਆਪਣਾ ਪ੍ਰਵਾਸੀ ਮਜ਼ਦੂਰ ਆ, ਉਹਨੂੰ ਸਿਰਫ ਪਹਿਲੀ ਪੌੜੀ ਆਉਂਦੀ ਤਾਂ ਉਹ ਪਹਿਲੀ ਪੌੜੀ ਮੈਨੂੰ ਪੰਜ ਵਾਰੀ ਸੁਣਾ ਦਿੰਦਾ, ਅਤੇ ਮੈਂ ਇੰਨੇ 'ਚ ਹੀ ਕਹਿ ਦਿੰਦਾ ਕੋਈ ਗੱਲ ਨਹੀਂ ਤੁਸੀਂ ਆਓ ਵੀਰ।
ਹੂੰ
ਪਹਿਲੀ ਪੌੜੀ ਪੰਜ ਵਾਰੀ ਸੁਣਾ ਦਿੰਦਾ, ਉਹਨੂੰ ਇੰਨਾ ਪਤਾ ਵੀ ਪੰਜ ਵਾਰ ਹੋ ਗਈ ਆ, ਉੱਥੇ ਉਹ ਡੱਕ ਦਿੰਦਾ।
ਹਾਂ
ਮੈਂ ਕਿਹਾ ਯਾਰ ਤੂੰ ਦੂਜੀ, ਮੈਂ ਉਹਨੂੰ ਕਦੀ ਕਿਹਾ ਹੀ ਨਹੀਂ ਕੁਛ, ਮੈਂ ਉਹਨੂੰ ਕਹਿ ਦਿੰਦਾ ਪੀਓ ਤੁਸੀਂ।
ਹਾਂ ਮਤਲਬ ਜਿਹੜਾ ਮਿਸ਼ਨ ਲੈ ਕੇ ਚੱਲੇ ਹੋ ਕਿ ਲੋਕਾਂ ਨੂੰ ਗੁਰਬਾਣੀ ਨਾਲ ਜੋੜਨਾ, ਚਾਹੇ ਉਹ ਦਸ ਪਰਸੈਂਟ ਚਾਹੇ ਪੰਜਾਹ ਪਰਸੈਂਟ ਪੂਰੀ ਹੋ ਰਹੀ ਆ, ਤੁਹਾਡੀ ਜਿਹੜੀ ਮਿਹਨਤ ਨੂੰ ਕਹਿ ਸਕਦੇ ਕਿ ਬੂਰ ਪਾਇਆ ਰਿਹਾ।
ਬਿਲਕੁਲ ਪੈ ਰਿਹਾ, ਪਰ ਬਹੁਤ ਘੱਟ ਪੈ ਰਿਹਾ, ਜਿੰਨਾ ਪੈਣਾ ਚਾਹੀਦਾ ਸੀ ਉਨਾ ਨਹੀਂ ਪੈ ਰਿਹਾ।
ਅੱਛਾ।
ਚਲੋ ਮੈਨੂੰ ਅਜੇ ਛੇ ਮਹੀਨੇ ਤੋਂ ਜ਼ਿਆਦਾ ਟਾਈਮ ਨਹੀਂ ਹੋਇਆ ਇੱਥੇ, ਹੌਲੀ ਹੌਲੀ ਵੱਧ ਰਿਹਾ। ਲੜਕੀਆਂ ਵੀ ਆ ਰਹੀਆਂ ਕਾਲਜ ਵਿੱਚੋਂ, ਉਹ ਵੀ ਸੁਣਾ ਜਾਂਦੀਆਂ ਕਿਸੇ ਵੇਲੇ, ਭੈਣਾਂ ਵੀ ਆ ਰਹੀਆਂ ਏ, ਭਰਾ ਵੀ ਆ ਰਿਹਾ ਆ, ਟਕਸਾਲ ਦੇ ਵੀ ਵੀਰ ਆ ਰਹੇ ਆ, ਅਤੇ ਬਹੁਤ ਸਾਰਾ ਪਿਆਰ ਵੀ ਦੇ ਰਿਹਾ।
ਹਾਂ
ਸੁਣਾ ਕੇ ਪਾਠ ਫਿਰ ਪੈਸੇ ਦੇਣ ਦੀ ਕੋਸ਼ਿਸ਼ ਕਰਦੇ ਆ, ਅਤੇ ਕਿਸੇ ਵੇਲੇ ਅੱਧੇ ਕੱਟ ਲਈਦੇ ਆ, ਧੱਕੇ ਨਾਲ ਦੇਣ ਦੀ ਕੋਸ਼ਿਸ਼ ਕਰਦੇ।
ਹਾਂ
ਫਿਰ ਉਹਦੇ ਕੋਲ ਜੇ ਵੀਹ ਬਣੇ ਆ ਤਾਂ ਦਸ ਲੈ ਲਈਦੀ ਆ, ਜੇ ਪੰਜਾਹ ਬਣੇ ਤਾਂ ਪੱਚੀ ਲੈ ਲਈਦੀ, ਵੀਹ ਲੈ ਲਈਦੇ।
ਹੂੰ
ਪਰ ਉਹ ਖੁਸ਼ੀ ਬੜੀ ਹੁੰਦੀ ਆ, ਉਹ ਵਧੋ ਵਧੀ ਪੈਸੇ ਦਿੰਦੇ, ਪਰ ਆਪਾਂ ਬਿਲਕੁਲ ਕਹਿ ਦਈਦਾ ਭਾਜੀ ਤੁਸੀਂ ਪਾਠ ਸੁਣਾਇਆ, ਬਹੁਤ ਧੰਨਵਾਦ ਤੁਹਾਡਾ
ਕਿ ਜਿਹੜਾ ਅੱਜ ਦਾ ਨੌਜਵਾਨ ਆ, ਕਿਤੇ ਨਾ ਕਿਤੇ ਜਿਹੜਾ ਮੋਬਾਈਲਾਂ ਦੇ ਵਿੱਚ ਉਹ ਵਿਅਸਤ ਹੁੰਦਾ ਦਿਖਾਈ ਦੇ ਰਿਹਾ।
ਜੀ।
ਤੁਹਾਡੇ ਲਾਗੇ ਕਾਲਜ ਹੈ, ਤੁਹਾਡੇ ਲਾਗੇ ਯੂਨੀਵਰਸਿਟੀ ਹੈ, ਤੇ ਜਿਹੜੇ ਨੌਜਵਾਨ ਆ ਉਹ ਕਿੰਨੀ ਕੁ ਗਿਣਤੀ ਦੇ ਵਿੱਚ ਪਹੁੰਚਦੇ ਆ?
ਨੌਜਵਾਨ ਬਹੁਤ ਘੱਟ ਪਹੁੰਚਦੇ ਆ ਜੀ, ਤਕਰੀਬਨ ਅੱਸੀ ਪਰਸੈਂਟ ਦੇ ਆ ਰਹੇ ਆ ਮੇਰੇ ਕੋਲ ਜਿਹੜੇ ਮਤਲਬ ਮੋਨੇ ਆ, ਵੀਹ ਪਰਸੈਂਟ ਜਿਹੜੇ ਸਿੱਖ ਆ ਸਰਦਾਰ ਉਹ ਆ ਰਹੇ ਆ, ਅਤੇ ਜਿਹੜੇ ਨੌਜਵਾਨ ਆ ਉਹ ਤਾਂ ਤਕਰੀਬਨ ਦੋ ਪਰਸੈਂਟ ਹੀ ਲੈ ਲਓ, ਬਾਕੀ ਨਾ ਮਾਤਰ ਹੀ।
ਹੂੰ ਨਾ ਮਾਤਰ ਹੀ।
ਬਾਕੀ ਬੱਚੇ ਆ ਰਹੇ ਦਸ ਸਾਲ ਦੀ ਏਜ ਤੋਂ ਥੱਲੇ ਦੇ, ਅਤੇ ਬਾਕੀ ਚਾਲੀ ਤੋਂ ਉੱਤੇ ਦੇ ਆ ਰਹੇ ਆ।
ਹੂੰ ਹੂੰ ਹੂੰ
ਨੌਜਵਾਨ ਬਹੁਤ ਘੱਟ ਆ ਰਿਹਾ। ਇੱਕ ਤਾਂ ਸੰਗਦੇ ਆ, ਇੱਕ ਸ਼ਰਮਾਉਂਦੇ ਆ। ਅਤੇ ਪਹਿਲਾਂ ਤਾਂ ਮੈਂ ਜਦੋਂ ਸਾਗ ਮੱਕੀ ਦੀ ਰੋਟੀ ਲਾਈ ਸੀ, ਇੱਕ ਵੀਡੀਓ ਕਰਦਾ ਸੀ, ਫੋਟੋ ਲੈਂਦਾ ਸੀ ਉਹਨਾਂ ਦੀ, ਹੁਣ ਮੈਂ ਉਹ ਵੀ ਬੰਦ ਕਰ ਦਿੱਤੀ, ਕਈ ਨਹੀਂ ਕਰਾਉਣਾ ਚਾਹੁੰਦੇ।
ਹੂੰ ਹਾਂ
ਹੁਣ ਮੈਂ ਸਿਰਫ ਆਪ ਹੀ ਸੁਣ ਲੈਂਦਾ, ਚਲੋ ਠੀਕ ਆ ਜੀ, ਕੋਈ ਗੱਲ ਨਹੀਂ। ਅਤੇ ਬਹੁਤ ਸਾਰਾ ਮਾਣ ਸਤਿਕਾਰ ਪਿਆਰ ਦੇ ਰਿਹਾ, ਬਹੁਤ ਬਹੁਤ ਧੰਨਵਾਦ ਹੈ ਜੀ ਸਾਰਿਆਂ ਦਾ।
ਹੂੰ ਹੂੰ ਤਾਂ ਵੈਸੇ ਰੇਟ ਕੀ ਹੈ, ਜੇਕਰ ਆਪਾਂ ਰੇਟ ਦੀ ਗੱਲ ਕੀਤੀ ਜਾਵੇ, ਜਿਹੜੀ ਤੁਸੀਂ ਲੱਸੀ ਵੇਚਦੇ ਹੋ ਜਾਂ ਹੋਰ ਤੁਸੀਂ ਨਿੰਬੂ ਪਾਣੀ ਸ਼ਰਬਤ ਦੀ ਗੱਲ ਕੀਤੀ, ਰੇਟ ਕੀ ਕੀ ਨੇ?
ਇੱਕੋ ਰੇਟ ਆ ਜੀ ਸਾਰਿਆਂ ਦਾ, ਵੀਹ ਰੁਪਏ ਗਲਾਸ ਆ।
ਅੱਛਾ
ਆਪਾਂ ਦੁੱਧ ਸੋਡਾ ਬਣਾਉਂਦੇ ਹਾਂ, ਆਪਣੇ ਘਰ ਦਾ ਦੁੱਧ ਹੁੰਦਾ ਏ, ਆਪਣੀ ਗਾਂ ਆ, ਆਪਣੀ ਮੱਝ ਆ ਛੋਟੀ ਜੀ, ਉਹਦਾ ਦੁੱਧ ਹੁੰਦਾ ਹੈ, ਆਪਾਂ ਉਸੇ ਦੁੱਧ ਨਾਲ ਬਣਾਈਦਾ ਏ, ਮਤਲਬ ਪ੍ਰੋਪਰ ਸੌ ਪਰਸੈਂਟ ਸ਼ੁੱਧ ਦੇ ਰਹੇ ਹਾਂ।
ਅੱਛਾ
ਅਤੇ ਚਾਟੀ 'ਚ ਕਿਉਂ ਪਾ, ਚਾਟੀ ਦੇ ਵਿੱਚ ਖਰਾਬ ਨਹੀਂ ਹੁੰਦੀ ਚੀਜ਼।
ਅੱਛਾ। ਹੂੰ
ਇੱਕ ਤੇਰ੍ਹਾਂ ਤਰ੍ਹਾਂ ਦੇ ਤੱਤ ਜਿਹੜੇ ਘੜੇ ਦੇ ਵਿੱਚ ਆਪ ਪੈਦਾ ਹੁੰਦੇ ਆ। ਫਿਲਟਰ ਤੇ ਜ਼ਰੂਰ ਲੋਕਾਂ ਨੇ ਲਾ ਲਏ ਆ, ਪਰ ਸਿਹਤ ਵੀ ਬਹੁਤ ਖਰਾਬ ਹੋ ਰਹੀ ਲੋਕਾਂ ਦੀ।
ਹੋਰ ਹੋਰ
ਇਸ ਕਰਕੇ ਆਪਾਂ ਘੜੇ ਦੇ ਵਿੱਚ ਹੀ ਲੱਸੀ ਵੀ ਪਾਈ ਆ, ਨਿੰਬੂ ਪਾਣੀ ਵੀ, ਸ਼ਰਬਤ ਵੀ, ਠੀਕ ਆ ਜੀ, ਸਾਰਾ ਕੁਝ ਘੜੇ 'ਚ ਦੇ ਰਿਹਾ।
ਹੂੰ
ਨਾ ਮਾਤਰ ਆਪਾਂ ਬਰਫ਼ ਯੂਜ਼ ਕਰ ਰਹੇ ਹਾਂ, ਸਿਰਫ ਜਿਹੜਾ ਕਿ ਕਹਿ ਰਿਹਾ ਭਾਜੀ ਠੰਡਾ ਕਰੋ, ਉਹਨੂੰ ਬਰਫ਼ ਪਾ ਕੇ ਦੇ ਦੀ, ਨਹੀਂ ਤੇ ਨੋਰਮਲ।
ਹੂੰ ਤੁਸੀਂ ਗੱਲ ਕੀਤੀ ਕਿ ਮੱਝਾਂ ਵੀ ਆਪਣੀਆਂ ਨੇ, ਗਾਵਾਂ ਵੀ ਆਪਣੀਆਂ ਨੇ, ਤਾਂ ਸੈਟਅਪ ਤੁਸੀਂ ਜਿਹੜਾ ਅੰਮ੍ਰਿਤਸਰ ਸ਼ਹਿਰ ਦੇ ਵਿੱਚ ਲਗਾਇਆ, ਤਾਂ ਪਿੱਛੇ ਕੋਈ ਪਿੰਡ ਆਪਣਾ?
ਹਾਂਜੀ, ਪਿੰਡ ਆਪਣਾ ਚੋਗਾਵਾਂ ਜੀ, ਵੀਹ ਕੁ ਕਿਲੋਮੀਟਰ ਹੈਗਾ ਇੱਥੋਂ, ਲੋਪੋ ਕੇ ਚੋਗਾਵਾਂ ਵੀ ਸੁਣਿਆ ਹੋਏਗਾ।
ਅੱਛਾ ਜੀ।
ਹਾਂਜੀ, ਉੱਥੋਂ ਆ ਰਿਹਾ।
ਅੱਛਾ, ਤੁਸੀਂ ਫਿਰ ਰੋਜ਼ਾਨਾ ਜਿਹੜਾ ਹੈ ਚੁਗਾਵੇਂ ਤੋਂ ਇੱਥੇ ਆਉਂਦੇ ਹੋ?
ਬਿਲਕੁਲ ਜੀ ਬਿਲਕੁਲ, ਡੇਲੀ ਆਈਦਾ ਸਵੇਰੇ ਦਸ ਵਜੇ ਤੋਂ ਲੈ ਕੇ ਸ਼ਾਮ ਛੇ ਵਜੇ ਤੱਕ ਇੱਥੇ।
ਤਾਂ ਇੱਥੇ ਫਿਰ ਇਹ ਜਿਹੜਾ ਸੈਟਅਪ ਹੈਗਾ, ਇਹਨੂੰ ਬਾਅਦ ਵਿੱਚ ਰਾਤ ਨੂੰ ਪੈਕ ਕਰਕੇ ਜਾਂਦੇ ਹੋ?
ਬਿਲਕੁਲ ਜੀ, ਪੈਕ ਕਰਕੇ ਜਾਈਦਾ, ਜਿਹੜਾ ਜ਼ਰੂਰੀ ਸਮਾਨ ਆ ਉਹ ਘਰ ਲੈ ਜਾਈਦਾ, ਫਿਰ ਸਵੇਰੇ ਲੈ ਕੇ ਆਈਦਾ ਨਾਲ ਹੀ ਮੋਟਰਸਾਈਕਲ 'ਤੇ ਨਾਲ ਹੀ ਬੰਨ੍ਹ ਕੇ ਨਾਲ ਹੀ ਲੈ ਆਈਦਾ ਜੀ।
ਹੂੰ ਹੂੰ ਤਾਂ ਮੈਂ ਦੇਖ ਰਿਹਾ ਸੀ ਕਿ ਮੋਟਰਸਾਈਕਲ ਬੰਨਿਆ ਹੋਇਆ, ਮੋਟਰਸਾਈਕਲ ਦੇ ਪਿੱਛੇ ਤੁਸੀਂ ਸਮਾਨ ਬੰਨਿਆ ਹੋਇਆ, ਨਾਲ ਜਿਹੜਾ ਉਹਨੂੰ ਹੀ ਸਾਰਾ ਕਵਰ ਕਰਕੇ ਉੱਤੇ ਜਿਹੜਾ ਛਾਂ ਬਣਾਈ ਹੋਈ ਆ ਤੁਸੀਂ।
ਹਾਂ, ਬਿਲਕੁਲ ਜੀ ਬਿਲਕੁਲ। ਅਤੇ ਆਹ ਹੁਣ ਮੌਸਮ ਚੇਂਜ ਹੋ ਰਿਹਾ ਅਤੇ ਇਸ ਕਰਕੇ ਛਾਂ ਦੀ ਜ਼ਰੂਰਤ ਆ, ਕਿਉਂਕਿ ਛਾਂ ਨਾ ਹੋਈ ਗਾਹਕ ਵੀ ਨਹੀਂ ਖਲੋਂਦਾ।
ਹਾਂ,
ਛਾਂ ਕਰਕੇ ਵੀ ਮੋਟਰਸਾਈਕਲ ਦੀ ਇਹਦੀ ਵੀ ਨਾਲ ਵੀ ਆਪਾਂ ਛਾਂ ਵੀ ਕਰ ਲਈਦੀ ਮੋਟਰਸਾਈਕਲ ਨਾਲ, ਅਤੇ ਮੋਟਰਸਾਈਕਲ ਆਈ ਚਲਾਈ 'ਚ ਵੀ ਸਾਥ ਦੇ ਰਿਹਾ।
ਤਾਂ ਭਾਜੀ ਜਦੋਂ ਫਿਰ ਜ਼ਿਆਦਾ ਗਰਮੀ ਹੁੰਦੀ ਆ, ਜ਼ਿਆਦਾ ਸਰਦੀ ਹੁੰਦੀ, ਬਾਰਿਸ਼ ਵੀ ਹੋ ਜਾਂਦੀ ਹੋਊਗੀ, ਫਿਰ ਕਿੰਨੀ ਕੁ ਮੁਸ਼ਕਲ ਆਉਂਦੀ ਹੈ ਉਦੋਂ?
ਬਾਰਿਸ਼ ਮੁਸ਼ਕਿਲ ਤਾਂ ਬਹੁਤ ਆਉਂਦੀ ਆ। ਕੱਲ੍ਹ ਪਰਸੋਂ ਹੀ ਹਨੇਰਾ ਆ ਗਿਆ ਸੀ ਅਤੇ ਦਵਾ ਦਵਾ ਆਪਾਂ ਸਮਾਨ ਢੱਕਿਆ, ਬਸ ਆਪ ਤਾਂ ਢੱਕੇ ਜਾ ਨਹੀਂ ਸਕਦੇ ਇਹਦੇ ਵਿੱਚ, ਦਵਾ ਦਾ ਸਮਾਨ ਢੱਕਿਆ। ਤਾਂ ਸਗੋਂ ਪੁਲਿਸ ਵਾਲੇ ਵੀਰ ਕਹਿ ਰਿਹਾ ਸੀ ਵੀ ਤੂੰ ਇੱਥੇ ਆ ਜਾ ਸਾਡੇ ਕੋਲ ਜਾਂ ਇੱਥੇ ਸਮਾਨ ਲੈ ਆ, ਪਰ ਮਾਲਕ ਨੇ ਕਿਰਪਾ ਕੀਤੀ, ਛੇਤੀ ਸ਼ਾਂਤ ਹੋ ਗਿਆ ਸੀ ਕੰਮ, ਪਰ ਮੁਸ਼ਕਿਲ ਤਾਂ ਆਉਂਦੀ ਆ।
ਕੀ ਚਾਹੁੰਦੇ ਹੋ ਕਿ ਕੋਈ ਸਮਾਂ ਇਵੇਂ ਦਾ ਵੀ ਆਵੇ ਕਿ ਤੁਹਾਡੇ ਕੋਲ ਆਪਣੀ ਕੋਈ ਵਧੀਆ ਸ਼ੋਪ ਹੋਵੇ, ਉੱਥੇ ਲੋਕਾਂ ਨੂੰ ਜਿਹੜੀ ਹੈਗੀ ਆ ਉਹ ਤਾਂ ਲੱਸੀ ਵੀ ਉੱਥੇ ਪਿਆਈ ਜਾਵੇ? ਮਨ ਦੇ ਵਿੱਚ ਕੋਈ ਇਵੇਂ ਦੀ ਇੱਛਾ ਹੈ?
ਬਿਲਕੁਲ ਜੀ, ਬਹੁਤ ਸਾਰੀਆਂ ਦੁਆਵਾਂ ਕਮੈਂਟਾਂ ਰਾਹੀਂ ਆਉਂਦੀਆਂ ਰਹਿੰਦਾ ਕਿ ਪਰਮਾਤਮਾ ਆਉਂਦੇ ਵਰੇ ਨੂੰ ਤੁਹਾਨੂੰ ਰੈਸਟੋਰੈਂਟ ਦੇਵੇ। ਬਹੁਤ ਸਾਰਾ ਮਾਣ ਵੀ, ਸਤਿਕਾਰ ਵੀ, ਪਿਆਰ ਵੀ। ਅਤੇ ਆਪਣੀ ਇੱਛਾ ਕੋਈ ਨਹੀਂ ਆ ਵੀ ਜਿੱਥੇ ਪਰਮਾਤਮਾ ਨੇ ਰੱਖਣਾ ਉੱਥੇ ਰਹਿਣਾ ਪੈਣਾ ਹੈ।
ਹੂੰ
ਆਪਾਂ ਇਹ ਸੋਚਿਆ ਵੀ ਲੋਕਾਂ ਨੂੰ ਸਹੀ ਅਤੇ ਸ਼ੁੱਧ ਖਵਾਈਏ, ਬਸ ਲੋਕਾਂ ਦੀ ਸਿਹਤ ਲਈ।
ਹੂੰ ਤੇ ਜਿਹੜੀ ਫਿਰ ਤੁਸੀਂ ਸਰਸੋਂ ਦਾ ਸਾਗ ਲੋਕਾਂ ਨੂੰ ਖਵਾਉਂਦੇ ਹੋ, ਉਹ ਵੀ ਤੁਸੀਂ ਆਪਣਾ ਹੀ ਲਿਆ ਕੇ ਪਿੰਡੋਂ ਤਿਆਰ ਕਰਦੇ ਹੋ?
ਹਾਂਜੀ, ਆਪਣਾ ਪਿੰਡੋਂ ਬਣਾ ਕੇ ਆਪ ਹੀ ਲੈ ਕੇ।
ਤੇ ਮੱਕੀ ਦੀ ਰੋਟੀ ਜਿਹੜੀ ਹੈ?
ਹਾਂਜੀ, ਰੋਟੀ ਮਾਤਾ ਜੀ ਬਣਾ ਦਿੰਦੇ ਆ ਸਵੇਰੇ, ਲੋੜ ਪਵੇ ਤਾਂ ਦੁਪਹਿਰੇ ਫਿਰ ਬਣਾ ਕੇ ਘਲਾ ਦਿੰਦੇ ਆ।
ਅੱਛਾ।
ਬਿਲਕੁਲ ਜੀ, ਇੱਦਾਂ ਹੀ ਚੱਲ ਰਿਹਾ ਕੰਮ। ਅਤੇ ਪਰਮਾਤਮਾ ਨੇ ਕਿਰਪਾ ਇੰਨੀ ਕੀਤੀ ਆ ਵੀ ਸੌ ਪਰਸੈਂਟ ਸ਼ੁੱਧ ਰਹਿ ਰਿਹਾ, ਕਿਸੇ ਨਾਲ ਗਲਤ ਨਹੀਂ ਕਰ ਰਿਹਾ, ਗੁਰੂ ਦਾ ਸਿੱਖ ਆ।
ਹੂੰ ਹੂੰ
ਕੋਈ ਚੱਪ ਨਹੀਂ ਲਾਈ, ਕੋਈ ਫਾਸਟ ਫੂਡ ਦਾ ਨਹੀਂ ਲਾਇਆ, ਕੋਈ ਆਪਾਂ ਮਤਲਬ ਬਰਗਰ ਨਿਊਡਲ ਦਾ ਨਹੀਂ ਕੀਤਾ, ਕੁਛ ਵੱਖਰਾ ਨਹੀਂ ਕੀਤਾ, ਸਿਰਫ ਉਹ ਕੀਤਾ ਜੋ ਪੁਰਾਤਨ ਸਮੇਂ ਨਾਲ ਸਾਨੂੰ ਪਰਮਾਤਮਾ ਦੇ ਕੇ ਗਿਆ, ਬਸ ਉਹੀ ਸੌ ਪਰਸੈਂਟ ਆਯੁਰਵੈਦਿਕ। ਕਿਸੇ ਨਾਲ ਕੋਈ ਧੋਖਾ ਨਹੀਂ, ਗਲਤ ਨਹੀਂ ਕੀਤਾ, ਕਿਸੇ ਤੋਂ ਪੈਸੇ ਵੱਧ ਨਹੀਂ ਲਏ, ਕਿਸੇ ਕੋਲ ਨਹੀਂ ਹੁੰਦੇ ਉੱਦਾਂ ਵੀ ਖਵਾ ਦਈਦਾ ਵੀ ਚਲੋ ਦੇ ਤਾਂ ਪਰਮਾਤਮਾ ਰਿਹਾ ਏ।
ਹੂੰ
ਗੁਰੂ ਰਾਮਦਾਸ ਦੇ ਘਰ ਵੈਸੇ ਵੀ ਕੋਈ ਭੁੱਖਾ ਨਹੀਂ ਸੌਂਦਾ, ਅਤੇ ਸਾਡੇ ਕੋਲੋਂ ਵੀ ਇੱਦਾਂ ਦਾ ਵਾਲਾ ਇਨਸਾਨ ਨਾ ਹੋਵੇ ਜਿਹੜਾ ਰੱਬੀ ਰੂਪ ਆ ਕੇ ਕਹਿ ਦੇਵੇ ਕਿ ਯਾਰ ਇੱਦਾਂ ਹੋ ਗਿਆ।
ਹੂੰ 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 ਤਾਂ ਇਹ ਜਿਹੜੀ ਜਗ੍ਹਾ ਤੇ ਤੁਸੀਂ ਆਪਣਾ ਸੈਟਅਪ ਲਗਾਇਆ ਹੈ, ਇਹਦਾ ਕੋਈ ਰੈਂਟ ਪੇ ਕਰਨਾ ਪੈਂਦਾ ਹੈ, ਕੋਈ ਪਰਮਿਸ਼ਨ ਲੈਣੀ ਪੈਂਦੀ ਹੈ?
ਵੇਖੋ ਜੀ, ਖਾਲਸਾ ਕਾਲਜ ਵਾਲਿਆਂ ਨੇ ਚੁਕਾਤਾ ਸੀ ਥੋੜ੍ਹਾ ਜਿਹਾ, ਮੈਂ ਮਾਲਕ ਨੇ ਕਿਰਪਾ ਕੀਤੀ ਸੀ, ਥੋੜ੍ਹਾ ਜਿਹਾ ਕਾਰੋਬਾਰ ਚੱਲਿਆ ਸੀ ਅਤੇ ਕਾਰਪੋਰੇਸ਼ਨ ਵਾਲੇ ਹੀ ਚੁੱਕ ਕੇ ਸਮਾਨ ਲੈ ਗਏ ਸੀ। ਫਿਰ ਚਲੋ ਉਹਨਾਂ ਦਾ ਤਰਲਾ ਮਿੰਨਤ ਕੀਤਾ ਅਤੇ ਸਾਥ ਦਿੱਤਾ ਭਰਾਵਾਂ ਨੇ, ਅਤੇ ਫਿਰ ਆਪਾਂ ਨੂੰ ਸਮਾਨ ਉਹਨਾਂ ਵਾਪਸ ਦੇ ਦਿੱਤਾ।
ਹੂੰ ਹੂੰ
ਕਹਿੰਦੇ ਸੀ ਇਸ ਸਾਈਡ 'ਤੇ ਨਹੀਂ ਤੂੰ ਲਾ ਸਕਦਾ, ਉਹ ਸਾਹਮਣੇ ਲਾ।
ਹੂੰ
ਸਾਹਮਣੇ ਰੇਹੜੀ ਆਲਬਮ ਲੱਗੀ ਆ ਪ੍ਰਵਾਸੀ ਮਜ਼ਦੂਰਾਂ ਦੀ ਵੀ, ਪਰ ਕਿਸੇ ਦੀ ਰੇਹੜੀ ਨਹੀਂ ਚੁੱਕੀ ਗਈ। ਮੇਰੀ ਚੁੱਕਤੀ ਸੀ ਕਾਰਪੋਰੇਸ਼ਨ ਵਾਲਿਆਂ ਨੇ, ਪਰ ਅਗਲੇ ਦਿਨ ਸਮਾਨ ਵਾਪਸ ਦੇ ਦਿੱਤਾ।
ਹੂੰ ਮਤਲਬ ਗੁਰੂ ਜੀ ਦੀ ਕਿਰਪਾ ਹੋਈ।
ਮੈਂ ਗੁਰੂ ਦੀ ਕਿਰਪਾ ਹੀ, ਬਿਲਕੁਲ ਬਿਲਕੁਲ। ਆਪਾਂ ਲੋਹੜੀ ਸੀ ਉਦੋਂ ਤੇ ਲੋਹੜੀ ਤੇ ਮੈਂ ਕਿਹਾ ਜਾਂ ਤਾਂ ਸਮਾਨ ਦੇ ਦਿਓ ਜਾਂ ਆਪਾਂ ਇੱਥੇ ਹਰ ਸੇਕ ਲੈਂਦੇ ਲੋਹੜੀ ਇਹਦੀ। ਕੀ ਕਰ ਸਕਦੇ ਹਾਂ, ਕੰਮ ਤਾਂ ਸਰਕਾਰ ਦੇ ਨਹੀਂ ਰਹੀ, ਕਾਰੋਬਾਰ ਪੰਜਾਬ 'ਚ ਰਹਿ ਨਹੀਂ ਗਿਆ।
ਹਾਂ।
ਜੇ ਆਪਣਾ ਕੋਈ ਕਰਨ ਲੱਗਦਾ ਤਾਂ ਫਿਰ ਲੱਤਾਂ ਖਿੱਚਣ ਵਾਲੇ ਜ਼ਿਆਦਾ ਆਉਂਦੇ ਆ ਜੀ।
ਹੂੰ ਤਾਂ ਹੁਣ ਤੁਸੀਂ ਸਵੇਰ ਕਿੰਨੇ ਵਜੇ ਆ ਜਾਂਦੇ ਹੋ, ਸ਼ਾਮ ਕਿੰਨੇ ਵਜੇ ਤੱਕ ਰਹਿੰਦੇ ਹੋ?
ਵੇਖੋ ਜੀ, ਨੌ ਵਜੇ ਤਿਆਰੀ ਕਰ ਲਈਦੀ ਆ ਪੂਰੀ, ਦਸ ਵਜੇ ਇੱਥੇ ਪਹੁੰਚ ਜਾਈਦਾ। ਹੁਣ ਇੱਥੋਂ ਛੇ ਵਜੇ ਤਿਆਰੀ ਕਰਨੀ ਸ਼ੁਰੂ ਕਰ ਦਈਦੀ ਆ, ਸੱਤ ਸਵਾ ਸੱਤ ਵਜੇ ਘਰ ਪਹੁੰਚ ਜਾਣਾ ਜੀ।
ਹੂੰ ਹੂੰ
ਛੇ ਵਜੇ ਤੱਕ ਮਤਲਬ ਆਪਾਂ ਇੱਥੇ ਰਹਿੰਦੇ ਹਾਂ ਜੀ।
ਤਾਂ ਜਿੰਨਾ ਕੁ ਗ੍ਰਾਹਕ ਰੋਜ਼ਾਨਾ ਆਉਂਦਾ ਆ, ਸੰਤੁਸ਼ਟ ਹੋ ਤੋਂ?
ਨਹੀਂ, ਅਜੇ ਤਾਂ ਘੱਟ ਆ ਰਿਹਾ, ਜਿੰਨਾ ਸਮਾਨ ਲਈਦਾ ਜੇ ਉਹਨਾਂ ਵੀ ਪ੍ਰੋਪਰ ਨਹੀਂ ਲੱਗ ਰਿਹਾ, ਜਾਂ ਤਾਂ ਅਜੇ ਪਤਾ ਨਹੀਂ ਲੱਗਾ ਲੋਕਾਂ ਨੂੰ, ਜਾਂ ਅਜੇ ਮਤਲਬ ਗਰਮੀ ਨਹੀਂ ਆਈ, ਮਤਲਬ ਗਰਮੀ ਦਾ ਵੀ ਅਜੇ।
ਗਰਮੀ ਦਾ ਵੀ ਹਲੇ ਗਰਮੀ ਘੱਟ ਹੈ ਨਾ, ਟੈਂਪਰੇਚਰ ਹਲੇ ਕੋਈ ਜ਼ਿਆਦਾ ਨਹੀਂ ਵਧਿਆ।
ਹਾਂਜੀ, ਅਤੇ ਅੰਮ੍ਰਿਤਸਰ ਦੇ ਵਿੱਚ ਲੋਕ ਸ਼ੁੱਧ ਚੀਜ਼ਾਂ ਨੂੰ ਘੱਟ ਪਸੰਦ ਕਰਦੇ ਆ, ਜਿਹੜੀਆਂ ਗਲਤ ਚੀਜ਼ਾਂ ਗਲਤ ਤਰੀਕਿਆਂ ਨਾਲ ਵਿਕ ਰਹੀਆਂ। ਇਹ ਮੇਰੇ ਕੋਲ ਪ੍ਰਵਾਸੀ ਮਜ਼ਦੂਰ ਆਉਂਦੇ ਆ, ਪੰਜ ਪੰਜ ਲੀਟਰ ਲੱਸੀ ਲੈ ਜਾਂਦੇ ਆ, ਕਹਿੰਦੇ ਜੀ ਆਪਾਂ ਜੂਸ ਪੀਂਦੇ ਹਾਂ, ਉਹਦੇ ਵਿੱਚ ਕਲਰ ਮਿਲਾਉਂਦੇ ਹਾਂ, ਪਰ ਅਸੀਂ ਨਹੀਂ ਪੀਂਦੇ।
ਉਹ ਤੁਹਾਡੇ ਪੰਜਾਬੀਆਂ ਨੂੰ ਪਿਆਉਂਦੇ ਆ ਅਸੀਂ, ਰੱਜ ਕੇ ਪੀਂਦੇ ਆ। ਸਾਡੇ ਕੋਲ ਐਸ਼ ਕਰਨੇ ਅਸੀਂ, ਪੰਜ ਪੰਜ ਗਲਾਸ ਇੱਥੇ ਖਲੋ ਕੇ ਭਾਜੀ ਪੀ ਜਾਂਦੇ ਪ੍ਰਵਾਸੀ ਮਜ਼ਦੂਰ। ਕਹਿੰਦੇ ਆ ਅਸੀਂ ਲੱਸੀ ਪੀਂਦੇ ਆ, ਅਸੀਂ ਜੂਸ ਨਹੀਂ ਪੀਂਦੇ।
ਹੂੰ।
ਤੇ ਮੈਨੂੰ ਇਹ ਦੁੱਖ ਆ ਵੀ ਯਾਰ ਸਾਡੇ ਲੋਕ ਉਹਨਾਂ ਦੀਆਂ ਜੇਬਾਂ ਭਰੀ ਜਾ ਰਹੇ ਆ, ਆਪ ਉਹ ਤੰਦਰੁਸਤ ਰਹਿ ਰਿਹਾ।
ਅੱਛਾ। ਹਾਂ ਹਾਂ।
ਹੁਣ ਇਹਨਾਂ ਦਾ ਹੱਲ ਕੀ ਕਰੀਏ?
ਘਰ ਕਾ ਜੋਗੀਆ ਜੋਗੀ ਤੇ ਬਾਹਰ ਦਾ ਜੋਗੀ ਸਿੱਧ।
ਹੁਣ ਬਾਹਰ ਦਾ ਜੋਗੀ ਸਿੱਧ ਹੋ ਰਿਹਾ, ਬਿਲਕੁਲ ਇਦਾਂ ਹੋ ਰਿਹਾ। ਪਰ ਆਪਾਂ ਖਰੇ ਹਾਂ, ਸੌ ਪਰਸੈਂਟ ਸ਼ੁੱਧ ਤੇ ਆ। ਗੁਰੂ ਰਾਮਦਾਸ ਕਿਰਪਾ ਕਰੇਗਾ, ਪਰਮਾਤਮਾ ਸੋਝੀ ਬਖਸ਼ੇਗਾ ਤੇ ਜ਼ਰੂਰ ਫਲ ਮਿਲੂਗਾ ਲੋਕਾਂ ਨੂੰ,
ਜਿਹੜਾ ਨਾਲ ਇਮਾਨਦਾਰੀ ਨਾਲ ਕੰਮ ਕੀਤਾ ਹੁੰਦਾ ਨਾ, ਉਹਦਾ ਚਾਹੇ ਰਿਜ਼ਲਟ ਲੇਟ ਮਿਲੇ ਪਰ ਮਿਲਦਾ ਜ਼ਰੂਰ ਹੈ।
ਮਿਲਦਾ ਜ਼ਰੂਰ। ਬਿਲਕੁਲ ਜੀ ਬਿਲਕੁਲ, ਪਰਮਾਤਮਾ ਕਿਰਪਾ ਕਰੇਗਾ, ਛੇਤੀ ਰਿਜ਼ਲਟ ਮਿਲੇਗਾ।
ਹੂੰ
ਜ਼ਰੂਰ ਦੇਰ ਲੱਗੂਗੀ, ਅੰਧੇਰ ਤਾਂ ਨਹੀਂ ਹੈਗਾ।
ਹੂੰ
ਕਿਰਪਾ ਹੋਏਗੀ, ਲੋਕ ਆਉਣਗੇ। ਕਰੋਨਾ ਤੋਂ ਬਾਅਦ ਕਾਫੀ ਸਾਰਾ ਲੋਕਾਂ 'ਚ ਫਰਕ ਪਿਆ ਏ, ਆਯੁਰਵੈਦਿਕ ਵੱਲ ਆਉਣਾ ਸ਼ੁਰੂ ਹੋਇਆ। ਜਿਹੜੀਆਂ ਚੀਜ਼ਾਂ ਸਾਨੂੰ ਕੁਦਰਤ ਨੇ ਦਿੱਤੀਆਂ ਏ, ਜੇ ਆਪਾਂ ਉਹਦੇ ਵਿੱਚ ਰਹੀਏ ਤਾਂ ਸੰਤੁਸ਼ਟ ਹਾਂ, ਤੰਦਰੁਸਤ ਹਾਂ।
ਹੂੰ
ਜਿਹੜੀਆਂ ਅਸੀਂ ਖੁਦ ਆਪਣੇ ਲਈ ਬਣਾਈਆਂ, ਉਹਦੇ ਵਿੱਚ ਅਸੀਂ ਬਿਮਾਰ ਹੋਏ ਹਾਂ, ਸਾਡੀ ਸਿਹਤ ਨੂੰ ਨੁਕਸਾਨ ਹੀ ਮਿਲਿਆ ਏ। ਇਸ ਕਰਕੇ ਆਪਾਂ ਪੁਰਾਤਨ ਸਮੇਂ ਨਾਲ ਹੀ ਜੁੜੇ ਰਹਿਣਾ ਚਾਹੁੰਦੇ।
ਥੋੜਾ ਦਰਸ਼ਕਾਂ ਨੂੰ ਇਹ ਵੀ ਦੱਸੋ ਕਿ ਜਿਹੜੀ ਤੁਸੀਂ ਲੱਸੀ ਤਿਆਰ ਕਰਦੇ ਹੋ, ਕੀ ਪ੍ਰੋਸੈਸ ਹੁੰਦਾ, ਕਿਵੇਂ ਤਿਆਰ ਕੀਤਾ ਜਾਂਦਾ ਉਹਨੂੰ, ਚਾਟੀ ਦੀ ਲੱਸੀ ਕਿਸ ਨੂੰ ਕਿਹਨੂੰ ਬੋਲਦੇ ਆ, ਇਹ ਵੀ ਦੱਸ ਦਿਓ।
ਵੇਖੋ ਜੀ, ਚਾਟੀ ਦੀ ਲੱਸੀ ਸਭ ਤੋਂ ਪਹਿਲਾਂ ਮਾਤਾ ਜੀ ਇਕੱਠਾ ਕਰਦੇ ਨੇ ਦੁੱਧ, ਅੱਠ ਸੱਤ ਕਿਲੋ ਦੁੱਧ ਹੁੰਦਾ ਏ। ਰਾਤ ਨੂੰ ਉਹਨੂੰ ਕੁੱਜੇ ਦੇ ਵਿੱਚ ਦਹੀਂ ਜਮਾਉਂਦੇ ਨੇ, ਉਹਦੇ ਤੋਂ ਜਿੰਨਾ ਮਲਾਈ ਲੱਥਦੀ ਆ ਉਹਨੂੰ ਫਿਰ ਕੁੱਜੇ 'ਚ ਹੀ ਪਾਉਂਦੇ ਨੇ, ਫਿਰ ਉਹ ਕੁੱਜੇ 'ਚ ਹੀ ਰੁੜਕ ਰਿੜਕਣਾ ਸ਼ੁਰੂ ਕਰਦੇ ਨੇ, ਫਿਰ ਉਹ 'ਚੋਂ ਮੱਖਣ ਕੱਢ ਲੈਂਦੇ ਨੇ ਅਤੇ ਜਿਹੜਾ ਬਾਕੀ ਬਚਦਾ ਮੈਨੂੰ ਦੇ ਕੇ ਤੋਰ ਦਿੰਦੇ, ਲਓ ਜੀ ਲੱਸੀ ਆ ਸਪੈਸ਼ਲ ਚਾਟੀ ਦੀ, ਅਤੇ ਤੁਸੀਂ ਲੈ ਕੇ ਜਾਓ ਅਤੇ ਲੋਕਾਂ ਨੂੰ ਸ਼ੁੱਧ ਖਵਾਓ ਅਤੇ ਤੁਹਾਡੀ ਵੀ ਬਰਕਤ ਪੈ ਗਈ ਕਮਾਈ ਦੇ ਵਿੱਚ ਅਤੇ ਲੋਕ ਵੀ ਖੁਸ਼ ਹੋਣਗੇ।
ਹੂੰ
ਇਸ ਇਹੋ ਪ੍ਰੋਸੈਸ ਹੈ ਚਾਟੀ ਦੀ ਲੱਸੀ ਦਾ। ਥੋੜ੍ਹਾ ਬਹੁਤ ਦਹੀਂ ਵੀ ਪਾ ਲਈਦਾ ਹੈ ਵੀ ਮਤਲਬ ਜ਼ਿਆਦਾ ਵੀ ਲੋਕਾਂ ਨੂੰ ਪੇਟ ਨਾ ਖਰਾਬ ਹੋ ਜੇ। ਅੰਮ੍ਰਿਤਸਰ ਸ਼ਹਿਰ ਵਾਸੀ ਘਿਓ ਵੀ ਬਹੁਤ ਘੱਟ ਖਾਂਦੇ ਆ। ਆਪਾਂ ਸਾਗ 'ਚ ਵੀ ਦੇਸੀ ਘਿਓ ਦਾ ਤੜਕਾ ਲਾਉਂਦੇ ਹਾਂ, ਦੇਸੀ ਘਿਓ ਦਾ ਦੇਈਦਾ ਸੀ। ਬਹੁਤ ਸਾਰੇ ਅੰਮ੍ਰਿਤਸਰ 'ਚ ਸਾਗ ਰੋਟੀ ਲਾਉਂਦੇ ਸੀ, ਪਰ ਉਹ ਰਿਫਾਇੰਡ ਦਾ ਤੜਕਾ ਜਾਂ ਕੌੜੇ ਤੇਲ ਦਾ ਤੜਕਾ ਲਾਉਂਦੇ ਸੀ। ਆਪਾਂ ਦੇਸੀ ਘਿਓ ਰੱਖਿਆ ਸੀ, ਉਹ ਵੀ ਸ਼ੁੱਧ ਘਰ ਦਾ, ਚਾਹੇ ਕਿਸੇ ਦੇ ਘਰੋਂ ਲਈਦਾ ਸੀ ਪਰ ਸ਼ੁੱਧ ਦਈਦਾ ਸੀ।
ਹੂੰ
ਹੁਣ ਇਹਦੇ ਵਿੱਚ ਵੀ ਇੱਦਾਂ ਹੀ ਆਪਣਾ ਸੌ ਪਰਸੈਂਟ ਸ਼ੁੱਧ ਦੇ ਰਹੇ ਹਾਂ ਆਪਾਂ, ਚਾਟੀ ਦੀ ਲੱਸੀ ਵੀ ਦੇ ਰਹੇ ਹਾਂ, ਸ਼ੁੱਧ ਦੇ ਰਹੇ ਹਾਂ,
ਮਤਲਬ ਜੋ ਮਰਜ਼ੀ ਹੋ ਜੇ, ਚਾਹੇ ਕੰਮ ਸਰਦੀਆਂ 'ਚ ਕੀਤਾ, ਚਾਹੇ ਹੁਣ ਗਰਮੀਆਂ 'ਚ ਕਰ ਰਹੇ ਹੋ, ਪਰ ਜਿਹੜਾ ਗ੍ਰਾਹਕਾਂ ਨੂੰ ਸਮਾਨ ਆ ਉਹ ਸੌ ਪ੍ਰਤੀਸ਼ਤ ਪਿਓਰ ਦੇ ਰਹੇ ਹੋ।
ਪਿਓਰ ਦੇ ਰਹੇ, ਪਿਓਰ ਸੌ ਪਰਸੈਂਟ ਸ਼ੁੱਧ ਦੇ ਰਹੇ ਹਾਂ ਅਤੇ ਆਪਣਾ ਦੇ ਰਹੇ ਹਾਂ, ਕਿਤੋਂ ਵੀ ਆਪਾਂ ਮੁੱਲ ਨਹੀਂ ਲੈ ਰਹੇ ਕੁਛ ਵੀ।
ਹੂੰ
ਅਗਰ ਆਪਾਂ ਨਿੰਬੂ ਪਾਣੀ ਦੇ ਰਹੇ ਹਾਂ ਬਣਾ ਕੇ, ਤਾਂ ਉਹ ਵੀ ਆਪਾਂ ਪਾਣੀ ਜਿਹੜਾ ਘਰੋਂ ਲੈ ਕੇ ਆਈਦਾ, ਇੱਥੋਂ ਕਿਤੋਂ ਫਿਲਟਰ ਪਾਣੀ ਵੀ ਨਹੀਂ ਲੈ ਰਿਹਾ ਜਾਂ ਕੋਈ ਵਾਟਰ ਕੂਲਰ ਕਿਰਾਏ ਵਾਲੇ ਦਿੰਦੇ ਉਹ ਵੀ ਨਹੀਂ ਲੈ ਰਿਹਾ।
ਹੂੰ
ਉਹ ਵੀ ਮੈਂ ਆਪਣਾ ਘਰੋਂ ਲੈ ਕੇ ਆ ਰਿਹਾ ਜਿਹੜਾ ਸਰਕਾਰੀ ਟੂਟੀ ਦਾ ਆ ਰਿਹਾ, ਉਹਦਾ ਵੀ ਆਪਾਂ ਖਾਸ ਧਿਆਨ ਰੱਖੀਦਾ।
ਹੂੰ
ਆਪਾਂ ਚਾਸ਼ਨੀ ਪਾਉਂਦੇ ਹਾਂ ਅਤੇ ਬਹੁਤ ਸਾਰੇ ਸਵਾਲ ਆਉਂਦੇ ਲੋਕਾਂ ਦੇ ਵੀ ਜਿਹੜੀ ਚਾਸ਼ਨੀ ਆ ਤੁਹਾਡੀ ਆਯੁਰਵੈਦਿਕ ਕਿੱਦਾਂ ਹੋ ਗਈ ਖੰਡ ਦੀ।
ਹੂੰ
ਈਜ਼ੀ ਡੇ ਤੋਂ ਸਲਫਾਜ਼ ਫਰੀ ਖੰਡ ਮਿਲਦੀ ਆ, ਸਲਫਰ ਫਰੀ, ਉਹ ਥੋੜ੍ਹੀ ਮਹਿੰਗੀ ਜ਼ਰੂਰ ਮਿਲਦੀ ਆ ਪਰ ਆਪਾਂ ਉਹ ਵਰਤ ਰਹੇ ਹਾਂ, ਉਹਦੇ ਨਾਲ ਸਾਨੂੰ ਵੀ ਸੰਤੁਸ਼ਟੀ ਆ।
ਸਲਫਰ ਫ੍ਰੀ ਹੈ। ਮਿਲਦੀ।
ਆਪਾਂ ਗੁੜ ਦੀ ਚਾਸ਼ਨੀ ਬਣਾਉਣੀ ਸ਼ੁਰੂ ਕੀਤੀ ਸੀ, ਪਰ ਉਹਦੇ ਨਾਲ ਟੇਸਟ ਦਾ ਬਹੁਤ ਸਾਰਾ ਫਰਕ ਪੈ ਜਾਂਦਾ ਅਤੇ ਅੱਗੇ ਆਪਾਂ ਕੋਸ਼ਿਸ਼ ਕਰਦੇ ਹਾਂ ਵੀ ਉਹ ਰੱਖੀਏ, ਪਰ ਲੋਕਾਂ ਨੂੰ ਸੌ ਪਰਸੈਂਟ ਸ਼ੁੱਧ ਦੇ ਰਹੇ ਹਾਂ ਵੀ ਲੋਕ ਕਿਰਪਾ ਕਰੇ ਮਾਲਕ, ਉਹਨਾਂ ਦੀ ਸਿਹਤ ਨਾਲ ਖਿਲਵਾੜ ਨਾ ਹੋਵੇ।
ਹੂੰ ਤਾਂ ਆਉਣ ਵਾਲੇ ਸਮੇਂ ਦੇ ਵਿੱਚ ਕਿਹੜੇ ਕਿਹੜੇ ਜਿਹੜੇ ਪ੍ਰੋਜੈਕਟ ਆ ਹੋਰ ਲਿਆਉਣ ਜਾ ਰਹੇ ਹੋ?
ਆਉਣ ਵਾਲੇ ਸਮੇਂ ਦੇ ਵਿੱਚ ਅੰਮ੍ਰਿਤਸਰ ਸ਼ਹਿਰ ਵਾਸੀਆਂ ਦਾ ਪਿਆਰ ਰਿਹਾ ਤੇ ਅੰਮ੍ਰਿਤਸਰ ਦੇ ਵਿੱਚ ਆਜ਼ਾਦ ਐਮਪੀ ਦੀ ਇਲੈਕਸ਼ਨ ਲੜਨ ਜਾ ਰਹੇ ਹਾਂ। ਪ੍ਰਮਾਤਮਾ ਕਿਰਪਾ ਕਰੇਗਾ, ਅੰਮ੍ਰਿਤਸਰ ਸ਼ਹਿਰ ਵਾਸੀ ਸਾਥ ਦੇਣਗੇ, ਕਾਨੂੰਨ ਵਿਵਸਥਾ ਸੁਧਾਰੀ ਜਾਊਗੀ ਤੇ ਪਿਆਰ ਅੰਮ੍ਰਿਤਸਰ ਸ਼ਹਿਰ ਵਾਸੀਆਂ ਨੇ ਦਿੱਤਾ ਏ। ਆਪਣੀਆਂ ਧੀਆਂ ਭੈਣਾਂ ਤੇ ਉਹਨਾਂ ਦੀਆਂ ਧੀਆਂ ਭੈਣਾਂ ਸੁਰੱਖਿਅਤ ਆ। ਪੰਜਾਬ ਦੇ ਵਿੱਚ ਬੇਰੁਜ਼ਗਾਰੀ ਜ਼ਿਆਦਾ ਵੱਧ ਗਈ ਆ, ਕਾਰੋਬਾਰ ਨੂੰ ਲੈ ਕੇ ਧਿਆਨ 'ਚ ਰੱਖਿਆ ਜਾਊਗਾ ਤੇ ਅੰਮ੍ਰਿਤਸਰ ਸ਼ਹਿਰ ਵਾਸੀਆਂ ਵਾਸੀਆਂ ਨੂੰ ਜੋ ਟੈਕਸ ਤਾਰ ਰਿਹਾ ਉਹਦਾ ਸਹੀ ਜਗ੍ਹਾ ਨਾ ਸਰਕਾਰ ਇਸਤੇਮਾਲ ਕਰ ਰਹੀ ਆ, ਉਹਦੇ ਕਰਕੇ ਆਪਾਂ ਸਟੈਪ ਚੁੱਕਿਆ ਤੇ ਆਜ਼ਾਦ ਐਮਪੀਸ਼ਿਪ ਦੀ ਇਲੈਕਸ਼ਨ ਲੜਨ ਜਾ ਰਹੇ ਹਾਂ ਤੇ ਪਿਆਰ ਦੇ ਰਿਹਾ ਅੰਮ੍ਰਿਤਸਰ ਸ਼ਹਿਰ ਵਾਸੀ। ਧੰਨਵਾਦ।
ਹੂੰ ਤਾਂ ਜਿਹੜਾ ਤੁਸੀਂ ਲੱਸੀ ਤਿਆਰ ਕਰਦੇ ਹੈਗੇ ਹੋ, ਜਿਹੜੇ ਲੋਕ ਤੁਹਾਡੇ ਕੋਲ ਪੀਣ ਆਉਂਦੇ ਆ, ਸਾਰੇ ਸਿਫਤੀ ਕਰਕੇ ਜਾਂਦੇ ਆ ਜਾਂ ਕੁਝ ਲੋਕ ਇਵੇਂ ਦੇ ਵੀ ਹੁੰਦੇ ਆ ਜਿਹੜੇ ਕਹਿੰਦੇ ਆ ਜੀ ਆਹ ਕੀ ਬਣਾਤਾ? ਕਿਉਂਕਿ ਜਿਹੜਾ ਅੱਜ ਕੱਲ੍ਹ ਟ੍ਰੈਂਡ ਚੱਲ ਰਿਹਾ ਹੈ ਉਹ ਚੱਟ ਦੀ ਲੱਸੀ ਦਾ ਘੱਟ ਆ, ਜਿਹੜੀਆਂ ਲੱਸੀਆਂ ਆਪ ਤਿਆਰ ਕੀਤੀਆਂ ਜਾਂਦੀਆਂ ਨੇ ਉਹਦਾ ਜ਼ਿਆਦਾ, ਕਿਉਂਕਿ ਪੇੜੇ ਵਾਲੀ ਲੱਸੀ ਹੋ ਗਈ ਜਾਂ ਫਿਰ ਗੁੜ ਵੀ ਅੱਜ ਕੱਲ੍ਹ ਪਾਇਆ ਜਾਂਦਾ, ਹੋਰ ਵੀ ਬੜੇ ਤਰੀਕੇ ਨਾਲ ਜਿਹੜੀ ਆ, ਇੱਥੋਂ ਤੱਕ ਕਿ ਮੈਂਗੋ ਵਾਲੀ ਲੱਸੀ ਵੀ ਤਿਆਰ ਕੀਤੀ ਜਾਂਦੀ ਹੁਣ। ਤਾਂ ਤੁਹਾਡੀ ਲੱਸੀ ਨੂੰ ਸਾਰੇ ਐਪਰੀਸ਼ੀਏਟ ਕਰਦੇ, ਸਾਰੇ ਸਿਫਤਾਂ ਹੀ ਕਰਕੇ ਜਾਂਦੇ ਆ, ਜਾਂ ਫਿਰ ਕੁਝ ਲੋਕ ਇਵੇਂ ਦੇ ਵੀ ਹੁੰਦੇ ਆ ਜਿਹੜੇ ਕਹਿ ਕੇ ਜਾਂਦੇ ਆ ਜੀ ਤੁਹਾਡੀ ਲੱਸੀ ਦਾ ਸਵਾਦ ਬਿਲਕੁਲ ਵੀ ਵਧੀਆ ਨਹੀਂ ਹੈਗਾ?
ਅਜੇ ਤੱਕ ਤਾਂ ਇੱਦਾਂ ਦਾ ਕੋਈ ਆਇਆ ਨਹੀਂ, ਕਿਉਂਕਿ ਆਪਾਂ ਜੈਨੂਅਲ ਰੇਟ ਰੱਖਿਆ ਵੀਹ ਰੁਪਈਏ ਗਲਾਸ ਦਾ।
ਹੂੰ
ਵੀਹਾਂ ਰੁਪਈਆਂ ਦੇ ਵਿੱਚ ਲੋਕਾਂ ਨੂੰ ਪਤਾ ਹੈ ਪਾਣੀ ਦੀ ਬੋਤਲ ਆ ਜਿਹੜੀ ਉਹ ਵੀਹਾਂ 'ਚ ਆਉਂਦੀ ਆ ਤੇ ਆਪਾਂ ਤਾਂ ਸ਼ੁੱਧ ਲੱਸੀ ਦੇ ਰਹੇ ਹਾਂ। ਸੌ ਰੁਪਏ ਦੀ ਵੀ ਲੱਸੀ ਮਿਲਦੀ ਆ, ਪਤਾ ਨਹੀਂ ਕੀ ਪੇੜੇ ਪੂੜਿਆਂ ਵਾਲੀ ਜਿਹੜਾ ਤੁਸੀਂ ਨਾਲ ਲੈਣ ਡਏ ਜੇ, ਪੀਤੀ ਤਾਂ ਨਹੀਂ ਮੈਂ ਕਦੇ ਚਲੋ।
ਹੂੰ ਹੂੰ ਹੂੰ
ਅਤੇ ਪੰਜਾਹ ਰੁਪਏ ਵੀ ਲੱਸੀ ਦਾ ਗਲਾਸ ਸਾਡੇ ਲਾਗੇ ਵੀ ਗੁਆਂਢੀ ਦੇ ਰਿਹਾ।
ਹੂੰ
ਆਪਾਂ ਵੀਹ ਰੁਪਈਏ ਰੇਟ ਰੱਖਿਆ, ਜੋ ਵੀ ਪੀ ਕੇ ਜਾ ਰਿਹਾ ਸੰਤੁਸ਼ਟ ਆ।
ਹੂੰ
ਦਸ ਕੁ ਪਰਸੈਂਟ ਗਾਹਕ ਆ ਜਿਹੜੇ ਆਪਣੇ, ਦਸ ਕੁ ਬੰਦੇ ਜਿਹੜੇ ਲਗਾਤਾਰ ਡੇਲੀ ਵੀ ਆ ਰਹੇ ਆ, ਉਹ ਸੰਤੁਸ਼ਟ ਨੇ, ਵਧੀਆ ਕਹਿੰਦੇ ਚੀਜ਼ ਦੇ ਰਹੇ ਹੋ ਅਤੇ ਆਪਾਂ ਵੀ ਸੰਤੁਸ਼ਟ ਹਾਂ।
ਹੂੰ ਲੱਸੀ ਦੇ ਫਾਇਦੇ ਕੀ ਕੀ ਹੁੰਦੇ ਨੇ? ਜੇਕਰ ਬੰਦਾ ਗਰਮੀਆਂ ਦੇ ਵਿੱਚ ਲੱਸੀ ਪੀਂਦਾ ਤਾਂ ਕੀ ਕੀ ਫਾਇਦੇ ਹੁੰਦੇ ਉਹਦੇ?
ਲੱਸੀ ਦਾ ਸਭ ਤੋਂ ਪਹਿਲਾਂ ਫਾਇਦਾ ਜੀ, ਤੁਹਾਡੇ ਸਰੀਰ 'ਚ ਗਰਮੀ ਨਹੀਂ ਪਏਗੀ ਕਦੇ, ਤੁਹਾਡਾ ਪੇਟ ਨਹੀਂ ਖਰਾਬ ਹੋਏਗਾ, ਤੁਹਾਡੇ ਲੀਵਰ 'ਚ ਗਰਮੀ ਨਹੀਂ ਪਏਗੀ, ਤੁਹਾਡਾ ਲੀਵਰ ਫੈਟੀ ਨਹੀਂ ਹੋਏਗਾ, ਜਿਗਰ 'ਚ ਗਰਮੀ ਨਹੀਂ ਪਏਗੀ।
ਹੂੰ
ਲੱਸੀ ਤੁਹਾਨੂੰ ਠੰਡਕ ਦੇਗੀ, ਰਾਹਤ ਦੇਗੀ, ਠੀਕ ਹੈ ਜੀ।
ਹੂੰ
ਉਸ ਤੋਂ ਇਲਾਵਾ ਲੱਸੀ ਦਾ ਤੁਹਾਨੂੰ ਜਿਹੜੇ ਦੇਖ ਰਹੇ ਪ੍ਰੋਫੈਸਰ ਸਾਹਿਬ ਮੇਰੇ ਨਾਲੋਂ ਵੱਧ ਸਿਆਣੇ ਆ, ਵੱਧ ਜਾਣਦੇ ਆ ਵੀ ਲੱਸੀ ਸਾਡਾ ਪੁਰਾਤਨ ਸੀਗੀ। ਆਪਾਂ ਰੋਟੀ ਤੋਂ ਬਾਅਦ ਲੱਸੀ ਦਾ ਗਲਾਸ ਜ਼ਰੂਰ ਪੀਂਦੇ ਸੀ। ਅੱਜ ਚਾਹੇ ਪਾਣੀ ਪੀਣ ਲੱਗ ਪਏ ਹਾਂ, ਪਰ ਲੱਸੀ ਸਾਡੀ ਖੁਰਾਕ ਰਹੀ ਆ, ਜਿਹੜੀ ਪੁਰਾਤਨ ਸਮੇਂ ਦੀ ਖੁਰਾਕ ਕਹਿ ਲਓ, ਉਹ ਸਾਨੂੰ ਬਹੁਤ ਫਾਇਦੇ ਦਿੰਦੀ ਆ ਅਤੇ ਸਾਡਾ ਸਰੀਰ ਵੀ ਤੰਦਰੁਸਤ ਰਹਿੰਦਾ।
ਹੂੰ ਤਾਂ ਜੇਕਰ ਤੁਹਾਡੇ ਕੋਲ ਕਿਸੇ ਨੇ ਲੱਸੀ ਪੀਣੀ ਹੋਵੇ ਤਾਂ ਆਪਣਾ ਐਡਰੈਸ ਜਿਹੜਾ ਉਹ ਸਾਂਝਾ ਕਰ ਦਿਓ।
ਐਡਰੈਸ ਬਖੂਬੀ ਜਾਣਦੇ ਆ, ਫਿਰ ਦੱਸ ਦਿੰਦੇ ਹਾਂ। ਆਪਾਂ ਖਾਲਸਾ ਕਾਲਜ ਵੂਮੈਨ ਦੇ ਬਿਲਕੁਲ ਗੇਟ ਦੇ ਅਗਾੜੀ ਬੈਠੇ ਹਾਂ। ਸਟੈਂਡਰਡ ਲੱਸੀ ਦੇ ਨਾਂ ਤੋਂ ਛੋਟੀ ਜਿਹੀ ਕਾਰਡ ਆ। ਅਗਰ ਫਿਰ ਵੀ ਕਿਸੇ ਨੂੰ ਦਿੱਕਤ ਹੁੰਦੀ ਆ ਤਾਂ ਮੇਰਾ ਨੰਬਰ ਹੈਗਾ ਜੀ ਪਝੱਤਰ ਜ਼ੀਰੋ ਅੱਸੀ ਅੱਸੀ ਸੱਤ ਇਕਿਆਸੀ ਪਝੱਤਰ ਜ਼ੀਰੋ ਅੱਸੀ, ਅੱਸੀ ਸੱਤ ਇਕਿਆਸੀ, ਤੁਸੀਂ ਆ ਸਕਦੇ ਹੋ। ਲੋਕੇਸ਼ਨ 'ਚ ਦਿੱਕਤ ਹੁੰਦੀ ਆ ਤੇ ਖਾਲਸਾ ਕਾਲਜ ਵੂਮੈਨ ਗੇਟ ਦੇ ਸਾਹਮਣੇ ਛੇਹਰਟਾ ਰੋਡ 'ਤੇ, ਬਿਲਕੁਲ ਰੋਡ 'ਤੇ ਬੈਠੇ ਹਾਂ
ਅੱਛਾ, ਜਿਸ ਤਰ੍ਹਾਂ ਮੈਂ ਦੇਖਿਆ ਸੀ ਕਿ ਜਦੋਂ ਤੁਸੀਂ ਲੱਸੀ ਤਿਆਰ ਕਰ ਰਹੇ ਸੀ ਤਾਂ ਨਾਲ ਮਸਾਲੇ ਵੀ ਬੜੇ ਰੱਖੇ ਹੋਏ ਆ, ਉਹਨਾਂ ਬਾਰੇ ਵੀ ਥੋੜ੍ਹੀ ਜਾਣਕਾਰੀ ਦਿਓ।
ਜੀ। ਇਹ ਮਸਾਲੇ ਤਾਂ ਆਪਾਂ ਜੋ ਕੁਦਰਤ ਨੇ ਦਿੱਤਾ, ਆਪਣਾ ਸੀਕਰਟ ਵਗੈਰਾ ਕੁਛ ਨਹੀਂ, ਆਪਾਂ ਕਾਲਾ ਲੂਣ ਪਾ ਰਹੇ ਹਾਂ।
ਮਤਲਬ ਅਕਸਰ ਅਸੀਂ ਵੇਖਦੇ ਹਾਂ ਜੀ, ਉਹ ਕਹਿੰਦੇ ਸਾਡੇ ਸੀਕਰੇਟ ਮਸਾਲੇ ਆ।
ਨਹੀਂ ਨਹੀਂ, ਕੁਦਰਤ ਨੇ ਜੋ ਦਿੱਤਾ ਉਹੀ ਆ, ਸੀਕਰਟ ਆਪਾਂ ਕੀ ਪਾ ਲਾਂਗੇ।
ਹੂੰ
ਕਾਲਾ ਲੂਣ ਆ ਆਪਣੇ ਕੋਲ ਪ੍ਰੋਪਰ ਸੌ ਪਰਸੈਂਟ ਸ਼ੁੱਧ ਵਾਲਾ ਉਹ ਵੀ, ਅਤੇ ਆਪਣੇ ਕੋਲ ਜਾਂ ਆਪਣੇ ਕੋਲ ਜੀਰਾ ਹੈ ਪਾਊਡਰ, ਉਹ ਪਾ ਰਹੇ ਹਾਂ, ਅਤੇ ਕਾਲੀ ਮਿਰਚ ਪਾਊਡਰ ਉਹ ਪਾ ਰਹੇ ਹਾਂ, ਅਤੇ ਜਿਹੜਾ ਪਾਕਿਸਤਾਨੀ ਲੂਣ ਹੈ ਜਿਹਨੂੰ ਆਪਾਂ ਸਾਦਾ ਨਮਕ ਕਹਿ ਦਿੰਦੇ ਹਾਂ, ਉਹ ਪਾ ਰਹੇ ਹਾਂ।
ਹੂੰ
ਇੱਥੇ ਆਪਾਂ ਖੰਡ ਚਿੱਟੀ ਦਾ ਯੂਸ ਨਹੀਂ ਕਰ ਰਹੇ ਅਤੇ ਆਪਾਂ ਚਿੱਟਾ ਲੂਣ ਬਿਲਕੁਲ ਯੂਸ ਨਹੀਂ ਕਰ ਰਹੇ। ਖੰਡ ਹੈ ਜਿਹੜੀ ਉਹ ਵੀ ਸਲਫਰ ਫਰੀ ਵਰਤ ਰਹੇ ਹਾਂ ਆਪਾਂ। ਉਹਦੇ ਨਾਲ ਸਾਨੂੰ ਇਹ ਆ ਵੀ ਸਾਡੀ ਸਿਹਤ ਵੀ ਤਾਂ ਜਿਹੜੇ ਸਾਡੇ ਕੋਲ ਕਸਟਮਰ ਆ ਰਿਹਾ ਉਹਦੀ ਵੀ ਸਿਹਤ ਸੈੱਟ ਰਹੇ।
ਹੂੰ ਤਾਂ ਜਿਸ ਤਰ੍ਹਾਂ ਤੁਸੀਂ ਦੱਸ ਰਹੇ ਹੋ ਕਿ ਸਲਫਰ ਫ੍ਰੀ ਖੰਡ ਵਰਤ ਰਹੇ ਹੋ, ਖੰਡ ਦਾ ਰੇਟ ਕੋਈ ਸ਼ੱਕ ਨਹੀਂ ਹੈ ਕਿ ਜ਼ਿਆਦਾ ਹੈਗਾ, ਫਿਰ ਮਨ ਦੇ ਵਿੱਚ ਇਹ ਨਹੀਂ ਆਉਂਦਾ ਵੀ ਜੇਕਰ ਮੈਂ ਚੀਜ਼ਾਂ ਪਿਓਰ ਵਰਤ ਰਿਹਾ, ਆਮ ਰੇਟ ਨਾਲੋਂ ਜਿਹੜਾ ਹੈਗਾ ਵੱਧ ਰੇਟ ਦੇ ਉੱਤੇ ਚੀਜ਼ਾਂ ਲਿਆ ਰਿਹਾ, ਤਾਂ ਮੈਂ ਰੇਟ ਵੀ ਵਧਾਵਾਂ?
ਜੀ ਜੀ ਬਿਲਕੁਲ। ਨਹੀਂ ਜੀ ਨਹੀਂ, ਕਦੇ ਨਹੀਂ ਮਨ 'ਚ ਆਇਆ। ਸਿਰਫ ਪਰਮਾਤਮਾ ਨੇ ਕਿਰਪਾ ਇੰਨੀ ਕੀਤੀ ਆ ਵੀ ਸੰਤੁਸ਼ਟ ਆ। ਦੋ ਫੁਲਕੇ ਰਾਤ ਨੂੰ ਖਾਣੇ ਆ, ਇੱਕ ਬੇਟਾ ਆ, ਵਾਈਫ ਆ, ਮਾਤਾ ਜੀ ਆ, ਬਹੁਤ ਵਧੀਆ ਦਾਲ ਫੁਲਕਾ ਚੱਲ ਰਿਹਾ ਏ, ਕਿਸੇ ਤਰ੍ਹਾਂ ਦੀ ਕਮੀ ਨਹੀਂ ਆ। ਪਰਮਾਤਮਾ ਨੇ ਸਭ ਕੁਝ ਦਿੱਤਾ ਹੋਇਆ ਏ। ਬਹੁਤ ਸਾਰਾ ਮਾਣ ਸਤਿਕਾਰ ਪਿਆਰ ਆ ਜਿਹੜਾ ਉਹ ਵੀ ਮਿਲਿਆ ਏ। ਸਾਨੂੰ ਪੈਸੇ ਨਾਲ ਕੋਈ ਪਿਆਰ ਨਹੀਂ ਆ। ਜੋ ਵੀ ਆਪਾਂ ਲਾਇਆ ਵੀਹ ਰੁਪਈਏ ਬਿਲਕੁਲ ਜੈਨੂਅਲ ਜਾਇਜ਼ ਰੇਟ ਲਾਇਆ ਏ, ਅਤੇ ਅੰਮ੍ਰਿਤਸਰ ਸ਼ਹਿਰ ਵਾਸੀ ਆ ਰਹੇ ਆ, ਵੀਹ ਰੁਪਈਆਂ 'ਚ ਪੀ ਕੇ ਜਾ ਰਹੇ ਆ, ਅਤੇ ਉਹ ਵੀ ਬਖੂਬੀ ਪਿਆਰ ਦਿੰਦੇ ਆ ਵੀ ਭਾਜੀ ਵਾਕਿਆ ਬਹੁਤ ਵਧੀਆ ਪਿਆਰ ਹੈ।
ਅੱਜ ਕੱਲ੍ਹ ਔਨਲਾਈਨ ਦਾ ਬੜਾ ਟਰੈਂਡ ਆ, ਡਿਲੀਵਰੀ ਦਾ ਬੜਾ ਟਰੈਂਡ ਆ, ਤਾਂ ਕੁਛ ਗਾਹਕ ਇਵੇਂ ਦੇ ਵੀ ਹੁੰਦੇ ਆ ਜਿਹੜੇ ਨੰਬਰ ਲੈ ਜਾਂਦੇ ਹੋਣ ਤਾਂ ਕਹਿੰਦੇ ਹੋਣ ਜੀ ਅਸੀਂ ਤੁਹਾਨੂੰ ਫੋਨ ਕਰਾਂਗੇ, ਆਰਡਰ ਪਲੇਸ ਕਰਾਂਗੇ, ਤਾਂ ਸਾਨੂੰ ਜਿਹੜਾ ਡਿਲੀਵਰੀ ਦੇ ਦਿਓ।
ਬਿਲਕੁਲ ਔਨਲਾਈਨ ਵਾਲੇ ਆ ਰਹੇ ਆ ਵੀਰ, ਕਾਫੀ ਸਾਰੇ ਵੀਰ ਵੀਰ ਵੀ ਆ ਰਿਹਾ, ਫੋਨ ਵੀ ਆ ਰਿਹਾ, ਕਾਫੀ ਸਾਰੇ ਜਿਹੜੇ ਪੈਕਿੰਗ ਕਰਾ ਕੇ ਵੀ ਲਿਜਾ ਰਹੇ ਆ।
ਹੂੰ
ਜ਼ਿਆਦਾਤਰ ਕੜ੍ਹੀ ਵਾਲੇ ਵੀ ਆ ਰਿਹਾ ਵੀ ਕੜ੍ਹੀ ਬਣਾਉਣੀ, ਸਾਨੂੰ ਲੱਸੀ ਦੇ ਦਿਓ, ਖੱਟੀ ਦੇ ਦਿਓ, ਇਸ ਤਰ੍ਹਾਂ ਦੇ ਦਿਓ।
ਅੱਛਾ ਅੱਛਾ।
ਪਰ ਆਪਾਂ ਜੋ ਰੱਖੀ ਆ ਉਹੀ ਦੇ ਦਈਦਾ ਭਾਈ, ਇਹਦੇ ਵਿੱਚ ਤੁਹਾਡੀ ਬੈਸਟ ਬਣੇਗੀ, ਕਿਉਂਕਿ ਆਪਾਂ ਘਰੋਂ ਜਦੋਂ ਵੀ ਲੱਸੀ ਤਿਆਰ ਕਰਕੇ ਲਿਆਈ ਦੀ ਉਹਦੇ ਵਿੱਚ ਕਿਸੇ ਵੀ ਤਰ੍ਹਾਂ ਦਾ ਨਮਕ ਨਹੀਂ, ਕੋਈ ਖੰਡ ਨਹੀਂ, ਕੁਛ ਨਹੀਂ ਪਾਈ ਦੀ। ਇੱਦਾਂ ਹੀ ਸਾਦੀ ਬਣਾ ਕੇ ਲਿਆ ਕੇ ਰੱਖ ਦਈਦੀ ਆ। ਜਿਸ ਤਰ੍ਹਾਂ ਦਾ ਵੀ ਕੋਈ ਇਨਸਾਨ ਆਉਂਦਾ ਆਪਾਂ ਉਹਨੂੰ ਉਹਦੇ ਥਰੂ ਬਣਾ ਕੇ ਦਈਦੀ ਆ, ਕਿਉਂਕਿ ਲੂਣ ਜਾਂ ਖੰਡ ਜਾਂ ਕੁਛ ਵੀ ਪਾਉਣ ਦੇ ਨਾਲ ਲੱਸੀ ਆ ਜਿਹੜੀ ਤੁਹਾਡੀ ਇੱਕ ਦਿਨ ਕੱਢੀ, ਉਸ ਤੋਂ ਬਾਅਦ ਵਾਲਾ ਦਿਨ ਨਹੀਂ ਕੱਢੇਗੀ, ਖਰਾਬ ਹੋ ਜਾਏਗੀ। ਆਪਾਂ ਕੁਛ ਵੀ ਨਹੀਂ ਪਾਈਦਾ, ਉਹਦੇ ਕਹਿਣ ਦੇ ਮੁਤਾਬਿਕ ਪਾਈਦਾ ਬਸ। ਵੈਸੇ ਤਾਂ ਆਪਾਂ ਉਨਾ ਹੀ ਸਮਾਨ ਬਣਾਈਦਾ ਜਿੰਨਾ ਵਿਕ ਜੇ, ਪਰ ਅਜੇ ਬਹੁਤ ਘੱਟ ਵਿਕ ਰਿਹਾ ਅਤੇ ਬਹੁਤ ਘੱਟ ਲੋਕ ਆ ਰਹੇ ਆ। ਪਰ ਆਪਾਂ ਫਿਰ ਵੀ ਕੋਸ਼ਿਸ਼ ਇੰਨੀ ਕਰੀਦੀ ਆ ਵੀ ਕੱਲ੍ਹ ਵਾਲਾ ਸਮਾਨ ਆ ਜਿਹੜਾ ਅਗਲੇ ਦਿਨ ਨਾ ਵਿਕੇ, ਉਹ ਆਪਾਂ ਕੜ੍ਹੀ ਵਾਲਿਆਂ ਨੂੰ ਫੋਨ ਕਰ ਦਈਦਾ, ਉਹ ਲੈ ਜਾਂਦੇ ਲੱਸੀ ਆਪਣੀ।
ਅਖੀਰ ਤੇ ਦਰਸ਼ਕਾਂ ਨੂੰ ਤੁਸੀਂ ਜਿਹੜੇ ਤੁਹਾਡੇ ਕੋਲ ਸੰਗਤ ਹੁੰਦੀ ਆ, ਉਹਨਾਂ ਕੋਲ ਤਾਂ ਪੰਜ ਪੌੜੀਆਂ ਦਾ ਪਾਠ ਸੁਣਦੇ ਹੋ, ਤਾਂ ਗਰਾ- ਜਿਹੜੇ ਸਾਡੇ ਦਰਸ਼ਕ ਵੇਖ ਰਹੇ ਹੈਗੇ ਨੇ, ਉਹ ਕਿਤੇ ਨਾ ਕਿਤੇ ਇਹ ਨਾ ਸੋਚਣ ਵੀ ਜਿਹੜੇ ਸਰਦਾਰ ਜੀ ਲੋਕਾਂ ਕੋਲ ਸੁਣਦੇ ਆ, ਉਹਨਾਂ ਨੂੰ ਖੁਦ ਨੂੰ ਵੀ ਕੰਠ ਹੈਗੇ ਕਿ ਨਹੀਂ ਹੈਗੇ। ਤਾਂ ਮੈਂ ਬੇਨਤੀ ਕਰਾਂਗਾ ਕਿ ਦਰਸ਼ਕਾਂ ਨੂੰ, ਜਿਹੜੀ ਅ, ਸੰਗਤ ਸੁਣ ਰਹੀ ਆ, ਉਹਨਾਂ ਨੂੰ ਤੁਸੀਂ ਪੰਜ ਪੌੜੀਆਂ ਦਾ ਪਾਠ ਸੁਣਾ ਦਿਓ।
ਜ਼ਰੂਰ ਜੀ, ਜ਼ਰੂਰ ਸੁਣਾ ਦਾਂਗੇ। ਜਪਜੀ ਸਾਹਿਬ। ਏਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ ਜਪ। ਆਦਿ ਸੱਚ ਜੁਗਾਦਿ ਸੱਚ ਹੈ ਭਿ ਸੱਚ ਨਾਨਕ ਹੋਸੀ ਭਿ ਸੱਚ। ਸੋਚੇ ਸੋਚ ਨਾ ਹੋਵਈ ਜੇ ਸੋਚੀ ਲੱਖ ਵਾਰ, ਚੁੱਪੇ ਚੁੱਪ ਨਾ ਹੋਵਈ ਜੇ ਲਾਇ ਲਾਹੁ ਤਾਰ। ਭੁਖਿਆ ਭੁੱਖ ਨਾ ਉਤਰੀ ਜੇ ਬੰਨਾ ਪੁਰੀਆਂ ਪਾਰ, ਸਹਸ ਸਿਆਣਪਾ ਲੱਖ ਹੋਵੇ ਤਾਂ ਏਕ ਨ ਚੱਲੇ ਨਾਲ। ਕਿਵ ਸਚਿਆਰਾ ਹੋਈਏ ਕਿਵ ਟੂੜੇ ਟੁੱਟੇ ਪਾਰ। ਹੁਕਮ ਰਜਾਈ ਚੱਲਣਾ ਨਾਨਕ ਲਿਖਿਆ ਨਾਲ, ਹੁਕਮੀ ਹੋਵਣ ਆਕਾਰ ਹੁਕਮ ਨਾ ਕਹਿਆ ਜਾਈ। ਹੁਕਮੀ ਹੋਵਣ ਜੀ ਹੁਕਮ ਮਿਲੇ ਵਡਿਆਈ, ਹੁਕਮੀ ਲਿਖ ਦੁਖ ਸੁਖ ਪਾਈਐ ਏਕਨਾ ਹੁਕਮ ਸੇ। ਹੁਕਮੀ ਸਦਾ ਭਹਾਈਐ ਹੁਕਮੀ ਅੰਦਰ ਸਭ ਕੋ ਬਾਹਰ ਹੁਕਮ ਨਾ ਕੋਏ। ਨਾਨਕ ਹੁਕਮੇ ਜੇ ਪੁੱਜੇ ਤਾਂ ਹੁਕਮੇ ਕਹਿ ਨ ਕੋਏ। ਗਾਵੇ ਕੋ ਤਾਣ ਹੋਵੇ ਕਿਸੇ ਤਾਣ, ਗਾਵੇ ਕੋ ਜਾਤ ਜਾਣੇ ਨਿਸ਼ਾਨ। ਗਾਵੇ ਕੋ ਗੁਣੇ ਚਾਰ, ਗਾਵੇ ਕੋ ਵਿਦਿਆ ਵਿਖਨੁ ਚਾਰ। ਗਾਵੇ ਕੋ ਜੀ ਲੈ ਫਿਰ ਦੇ, ਗਾਵੇ ਕੋ ਜਾਪੇ ਦਿਸੇ ਦੂਰ। ਗਾਵੇ ਕੋ ਵੇਖੇ ਹਦਰ ਹਦਰ ਕਥਨਾ ਕਥੀ ਨਾ ਆਵੇ ਟੋਟ ਕਾਤ ਕਥੀ ਕੋਟੀ ਕੋਟ ਕੋਟ ਦੇਂਦਾ ਦਹਿ ਦੇ ਥਕ ਪਾਏ। ਜੁਗਾ ਜੁਗੰਤਰ ਖਾਈ ਖਾਈ ਹੁਕਮੀ ਹੁਕਮ ਚਲਾਏ ਰਹੋ ਨਾਨਕ ਵਿਗਸੇ ਬੇਪਰਵਾਹ। ਸਾਚਾ ਸਾਹਿਬ ਸਾਚਾ ਨਾਉ ਭਾਖਿਆ ਭਾਉ ਪਾਰ। ਆਖੇ ਮੰਗੇ ਦੇ ਦੇ ਦਾਤ ਕਰੇ ਦਾਤਾਰ। ਫੇਰ ਕੀ ਅੱਗੇ ਰਖੀਏ ਜਿਤ ਦਿਸੇ ਦਰਬਾਰ। ਮੋਹ ਕੀ ਬੋਲਣ ਬੋਲੀਐ ਜਿਸ ਦਿਨ ਧਰੇ ਪਿਆਰ। ਅੰਮ੍ਰਿਤ ਵੇਲਾ ਸਾਚਾ ਨਾਉ ਵਡਿਆਈ ਵਿਚਾਰ। ਕਰਮੀ ਆਵੇ ਕਪੜਾ ਨਦਰੀ ਮੁਖ ਦਵਾਰ। ਨਾਨਕ ਏਵੇਂ ਜਾਣੀਐ ਸਭ ਆਪੇ ਸਚਿਆਰ। ਥਾਪਿਆ ਨਾ ਜਾਏ ਕੀਤਾ ਨਾ ਹੋਏ ਆਪੇ ਆਪ ਨਿਰੰਜਣ ਸੋਏ। ਜਿਨ ਸੇਵਿਆ ਤਿਨ ਪਾਇਆ ਮਾਨ। ਨਾਨਕ ਗਾਈਏ ਗੁਣੀ ਨਿਧਾਨ। ਗਾਈਏ ਸੁਣੀਐ ਮਨ ਰਖੀਐ ਭਾਉ ਦੁਖ ਪਰੈ ਸੋ ਘਰ ਲੈ ਜਾਏ। ਗੁਰਮੁਖ ਨਾਦਮ ਗੁਰਮੁਖ ਵੇਦਮ ਗੁਰਮੁਖ ਰਹਿ ਸਮਾਈ। ਗੁਰ ਈਸ਼ਰ ਗੁਰ ਗੋਰਖ ਬ੍ਰਹਮਾ ਗੁਰ ਪਾਰਬਤੀ ਮਾਈ। ਜਿਹੋ ਜਾਣਾ ਆਖਾ ਨਾਹੀ ਕਹਿਣਾ ਕਥਨ ਨ ਜਾਈ। ਗੁਰਾਂ ਇਕ ਵਧਾਈ। ਸਭਨਾ ਜੀਆਂ ਕਾ ਇਕ ਦਾਤਾ ਸੋ ਮੈਂ ਵਿਸਰ ਨਾ ਜਾਈ। ਸਭਨਾ ਜੀਆਂ ਕਾ ਇਕ ਦਾਤਾ ਸੋ ਮੈਂ ਵਿਸਰ ਨਾ ਜਾਈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੋ ਤੁਸੀਂ ਸੁਣਿਆ ਕਿ ਭਾਈ ਸਾਹਿਬ ਨੇ ਦੱਸਿਆ ਕਿ ਜਿਹੜਾ ਵੀ ਇਹਨਾਂ ਕੋਲੋਂ ਆਣ ਕੇ ਪੰਜ ਪੌੜੀਆਂ ਦਾ ਪਾਠ ਸੁਣਾਉਂਦਾ, ਉਸ ਨੂੰ ਇਹ ਫ੍ਰੀ ਲੱਸੀ ਦਾ ਗਲਾਸ ਪਿਆਉਂਦੇ ਨੇ। ਸੋ ਇਹਨਾਂ ਨੇ ਸੰਗਤ ਨੂੰ ਅਪੀਲ ਕੀਤੀ ਆ ਕਿ ਜੇਕਰ ਤੁਸੀਂ ਇੱਥੇ ਆਉਂਦੇ ਹੋ, ਪੰਜ ਪੌੜੀਆਂ ਦਾ ਪਾਠ ਸੁਣਾਓ ਤੇ ਇੱਕ ਗਲਾਸ, ਚਾਹੇ ਦੋ ਗਲਾਸ, ਚਾਹੇ ਤਿੰਨ ਗਲਾਸ ਲੱਸੀ ਦੇ ਫ੍ਰੀ ਪੀ ਸਕਦੇ ਹੋ। ਸੋ ਤੁਸੀਂ T B N ਦੇ ਨਾਲ ਜੁੜੇ ਹੋਏ ਸੀ, ਸ਼੍ਰੀ ਅੰਮ੍ਰਿਤਸਰ ਸਾਹਿਬ ਤੋਂ ਪ੍ਰਦੀਪ ਅਰੋੜਾ।